ਲੈ ਆ ਲੈ ਕੇ ਆਏ ਨੇ ਜੀ ਇੱਕ ਹੋਰ ਬੰਦਾ, ਤੁਸੀਂ ਆਪੇ ਦੇਖ ਲਓ ਸੰਗਤ ਜੀ ਕਿਵੇਂ। ਇੱਧਰ ਪਿੱਛੇ ਨਾ ਛੋਟਾ ਜਿਹਾ ਗੇਟ ਹੈ ਜੀ ਇੱਕ, ਧਿਆਨ ਰੱਖਿਓ, ਹੋਲਡ ਰੱਖਿਓ, ਹੋਲਡ ਰੱਖਿਓ ਜੀ। ਵਗ ਜਾਓ ਜੀ। ਆ ਖੋਲਿਓ ਵੀਰੇ ਗੇਟ, ਇੱਧਰ ਲਈ ਜਾਂਦੇ ਨੇ, ਧਿਆਨ ਰੱਖਿਓ ਜੀ। ਕੋਈ ਨੀ, ਕੋਈ ਨੀ, ਮਾੜਾ ਜਿਹਾ ਇੱਧਰ ਦੀ ਹੋ ਜਾਓ, ਹੋ ਜਾਓ, ਹੋ ਜਾਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਧਿਆਨ ਰੱਖਿਓ। ਉਧਰ ਦੀ ਕੱਢਤਾ ਜੀ ਕਿਸੇ ਪਾਸੇ ਹੈ, ਉਧਰ ਦੀ ਕੱਢਤਾ ਜੀ ਕਿਸੇ ਪਾਸੇ ਦੀ। ਬਾਪੂ ਜੀ ਧਿਆਨ ਰੱਖਿਓ, ਧਿਆਨ ਰੱਖਿਓ, ਧਿਆਨ ਰੱਖਿਓ, ਇੱਧਰ ਧਿਆਨ ਰੱਖਿਓ। ਆ ਗਏ। ਹਾਂ ਹਾਂ, ਬਸ ਬਸ ਬਸ, ਠੀਕ ਹੈ। ਆ ਬਾਈ ਜੀ ਖੋਲਿਓ ਗੇਟ, ਧਿਆਨ ਰੱਖਿਓ ਜੀ, ਇਹ ਪੌੜੀ ਲਾ ਕੇ ਨਾ ਤਾਰਨ ਕੇ ਭਜਾਉਣਗੇ ਮੁੰਡੇ ਨੂੰ, ਧਿਆਨ ਰੱਖਿਓ। ਠੀਕ ਹੈ ਜੀ। ਆ ਜਾ ਅੰਦਰ ਆ ਜਾ, ਦੋ ਜਣੇ ਅੰਦਰ ਆ ਜਾ। ਖੜ ਜਾਓ, ਖੜ ਜਾਓ, ਮਾਰ ਲੈਣ ਦੋ ਇੱਕ ਮਿੰਟ, ਉਰੇ ਖੜ ਜਾਓ ਇੱਕ ਮਿੰਟ, ਇੱਕ ਮਿੰਟ। ਵੀਰੇ ਤੂੰ ਮੇਰੇ ਮਾਰ ਲਾ ਜਾ, ਮੇਰੇ ਮਾਰ ਲਾ ਜਾ। ਅਸੀਂ ਤੁਹਾਡੇ ਨਾਲ ਗੱਲ ਕਰਨਾ ਹੈ, ਤੁਸੀਂ ਸਾਡਾ ਬੱਚਾ ਫੜੀ ਬੈਠੇ ਹੋ, ਤੁਹਾਨੂੰ ਮੈਂ ਕਰਾਉਂਗਾ, ਤੁਹਾਨੂੰ ਤੁਹਾਡੇ ਘਰੇ ਬੈਠੇ ਹੋ ਧਰਨਾ ਲਾ ਕੇ। ਤੂੰ ਮਾਰ ਮੇਰੇ, ਕਿੱਥੇ ਮਾਰਦਾ ਤੂੰ?
ਬਹਿ ਕੇ ਗੱਲ ਕਰੋ।
ਜਵਾਕ ਸਾਡਾ ਫੜ ਲਿਆ ਤੁਹਾਨੇ।
ਮੈਂ ਹੋਰ ਕੀ ਕਹਿ ਰਿਹਾ, ਤੁਸੀਂ ਉਹਨੂੰ ਸਮਝਾਓ ਆਪਣੇ ਘਰ ਨੂੰ। ਬਹਿ ਕੇ
ਉਰੇ ਬੈਠੋ ਸਾਰੇ ਜਾਣੇ, ਲਾਓ ਗੇਟ ਮੂਹਰੇ ਧਰਨਾ ਇੱਥੇ। ਅੱਛਾ ਤੁਸੀਂ ਬੱਚੇ ਫੜੋ ਭੈਣੇ, ਅਸੀਂ ਕੰਧ ਵੀ ਨਾ ਟੱਪ ਸਕੀਏ। ਤੁਸੀਂ ਬੱਚੇ ਫੜੋ ਭੈਣੇ ਸਾਡੇ, ਹਨਾ। ਇਹ ਜੀਰੇ ਦਾ ਐਡਰੈਸ ਦੱਸਦਾ, ਇਹਦੇ ਮਾਂ-ਬਾਪ ਨੇ, ਤੁਹਾਨੂੰ ਫਿਰ ਦੱਸਾਂਗੇ ਜਦੋਂ ਉਹਦੇ ਮਾਂ-ਬਾਪ ਲਿਆ ਕੇ ਖੜਾਏ ਨਾ ਧੜਕ ਕੇ, ਤੁਹਾਨੂੰ ਫਿਰ ਦੱਸੂਗਾ। ਭੈਣੇ ਤੁਹਾਡੇ ਸਾਰੇ ਪਰਿਵਾਰ ਤੇ ਪਰਚਾ ਕਰਾਵਾਂਗੇ।
ਮਾਤਾ ਬਹਿ ਕੇ ਗੱਲ ਕਰ।
ਤੁਸੀਂ ਹੱਦ ਕਰਦੇ ਹੋ ਭੈਣੇ, ਰਿਸ਼ਤੇਦਾਰੀ ਚੋਂ ਆਇਆ ਨਹੀਂ 2 ਸਾਲ ਪਹਿਲਾਂ, ਇਹਦਾ ਸਾਰਾ ਦਾ ਪਰਿਵਾਰ ਇਹਦਾ ਲੱਭਦਾ ਫਿਰਦਾ ਭੈਣੇ, ਪਰਚਾ ਇਹਦਾ ਹੋਇਆ ਵਾ ਤੁਹਾਡੇ ਤੇ।
ਐਵੇਂ ਗੱਲ ਕਰੋ। ਤੇਰੀ ਭੈਣ ਦਾ ਨਾਂ ਗੀਤਾ ਹੈ।
ਹੋਰ ਦੱਸ ਭੈਣੇ, ਤੁਹਾਨੂੰ ਤੁਸੀਂ ਭੈਣੇ ਤੁਹਾਡੇ ਨਾਲ ਅਸੀਂ ਗੱਲ ਕਰਨਾ ਹੈ, ਉਹਨਾਂ ਨੂੰ ਕਿੰਨੀ ਕੁ ਫਾਂਸੀ ਕਰਾਤੀ ਅਸੀਂ ਨੇ।
ਨਾ ਕੋਈ ਕਿਰਪਾਨ ਕੱਢ ਕੇ ਲਿਆ ਰਿਹਾ।
ਤੁਸੀਂ ਹੱਦ ਕਰਦੇ ਹੋ ਭੈਣੇ।
ਨਹੀਂ, ਤੁਹਾਨੂੰ ਮਾਂ ਕਹਿ ਰਿਹਾ ਮੈਂ, ਬੀਬੀ ਕਹਿ ਰਹੇ ਹੋ, ਕਿਰਪਾਨ ਕੱਢ ਕੇ ਲਿਆ ਰਿਹਾ, ਕੋਈ ਗੱਲ ਥੋੜੀ ਹੈ ਫਿਰ। ਨਹੀਂ ਨਹੀਂ, ਉਹਨਾਂ ਪਿੱਛੇ ਰੋਕੇ ਨਹੀਂ ਉਹਨੂੰ।
ਤੁਸੀਂ ਸਾਨੂੰ ਭੈਣੇ ਬੰਦਾ ਮਿਲਿਆਓ।
ਇਹ ਤਾਂ ਰੋਕੋ, ਦੱਸੋ ਕਮਾਲ ਕਰ ਰਹੇ ਆ।
ਉਰੋਂ ਹੀ ਆਇਆ, ਕਿਤੋਂ ਬਾਹਰੋਂ ਤਾਂ ਨਹੀਂ ਆਏ। ਕਤੀਆ ਮਾਰਨ ਇੱਕ ਬੰਦਾ ਉਹ ਆ ਰਿਹਾ, ਕੀ ਕਹਿੰਦੇ ਨੇ ਉਹਨੂੰ, ਟਾਕੂ ਆ, ਕੀ ਕਹਿ ਸਕਦੇ ਨੇ।
ਆ ਕੋਈ ਜੋ ਕਿਰਪਾਨ ਹੱਦ ਹੋ ਗਈ।
ਮਾਰ ਦੂਗਾ ਭੈਣੇ, ਉਹ ਮਾਰ ਦੂਗਾ, ਕੋਈ ਗੱਲ ਨਹੀਂ। ਹੁਣ ਤੁਹਾਡੇ ਨਾਲ ਪ੍ਰੋਮਿਸ ਰਿਹਾ, ਅੱਜ ਤੁਹਾਡੇ ਨਾਲ ਵਾਅਦਾ ਰਿਹਾ ਸੀ, ਉਹਨਾਂ ਤੇ ਤਾਂ ਮੁਕੱਦਮਾ ਕਰਾਇਆ ਨਹੀਂ।
ਤੁਸੀਂ ਕਿਉਂ ਫੜਿਆ ਭੈਣੇ? ਤੁਸੀਂ ਕਿਸੇ ਦਾ ਪੁੱਤ ਕਿਉਂ ਫੜਿਆ? ਇੱਕ ਮਿੰਟ ਖੜ ਜਾਓ। ਤੁਹਾਡੀ ਬੇਟੀ ਬਾਹਰ ਆ ਨਾ, ਜੇ ਤੁਹਾਡੀ ਬੇਟੀ ਨੂੰ ਫੜ ਲੇ ਭੈਣੇ ਕੋਈ, ਤੁਹਾਡਾ ਬੇਟਾ ਸਕੂਲ ਜਾਂਦਾ ਜੀ, ਉਹਨੂੰ ਫੜ ਲੇ ਭੈਣੇ, ਇਹਦੇ ਮਾਂ-ਬਾਪ ਨੇ ਘਰੇ। ਇਹਦੀ ਤਾਂ ਮਾਂ ਅੰਨੀ ਹੋ ਗਈ, ਇਹਨੂੰ ਵਿਚਾਰੇ ਨੂੰ ਉਡੀਕਦੀ ਉਡੀਕਦੀ ਵੀ ਮੇਰਾ ਪੁੱਤ ਲੱਭ ਜੇ, ਕਿੱਥੋਂ ਲੱਭ ਜੇ। 2 ਸਾਲ ਤੁਸੀਂ ਰੱਖ ਲਿਆ, 2 ਸਾਲ ਕਿਤੇ ਰੱਖ ਲਿਆ। ਉਹ ਬਾਈ ਤੇ ਸਭ ਤੋਂ ਵੱਡਾ ਗੁੱਸਾ, ਉਹ ਸਾਡੇ ਮਾਰਨ ਆਇਆ ਨਾ ਭੈਣੇ, ਉਹਨੂੰ ਅਸੀਂ ਦੱਸਾਂਗੇ ਪਰਚਾ ਕਿਵੇਂ ਕਰਾਈਦਾ। ਅਸੀਂ ਤਾਂ ਭੈਣੇ ਗੱਲ ਕਰਨ ਆਏ, ਮੈਂ ਤੁਹਾਨੂੰ ਉਹਨੂੰ ਉਦਾਹਰਨ ਦੇ ਰਿਹਾ ਸੀ, ਉਹਨਾਂ ਤੇ ਕਿੰਨਾ ਕੁ ਪਰਚਾ ਕਰਾਤਾ। ਉਹਦਾ ਵੀ ਪਰਿਵਾਰ ਵੀ ਤਾਂ ਬੱਚੇ ਦਾ ਲੱਭੇ ਦਿੱਤਾ ਸੀ। ਇਹਦਾ ਪਰਿਵਾਰ ਪੰਜਾਬ ਦਾ ਹੀ ਰਹਿਣ ਵਾਲਾ ਵਿਚਾਰਾ। ਜੇ ਗੂੰਗਾ ਤੁਸੀਂ ਤੇ ਤਸ਼ੱਦਦ ਕਰੋਗੇ ਵਿਚਾਰੇ ਤੇ, ਤੇ ਜੀਰੇ ਦਾ ਰਹਿਣ ਵਾਲਾ, ਇਹਦੀ ਭੈਣ ਗੀਤਾ ਕਿੱਦਣ ਦੀ ਲੱਭਦੀ ਫਿਰਦੀ, ਤੁਹਾਡਾ ਪਰਚਾ ਹੋਇਆ ਵਾ ਤੁਹਾਡੇ, ਤੁਹਾਨੂੰ ਦੱਸਾਂਗੇ ਭੈਣੇ ਕੋਈ ਨਾ। ਫਿਰ ਤੁਸੀਂ ਕਹੋਗੇ ਸਾਡਾ ਨਿਬੇੜੋ, ਅਸੀਂ ਉਰੇ ਖੜੇ, ਉਰੇ ਧਰਨਾ ਲਾ ਕੇ ਬਹਿ ਜਾਂਗੇ ਤੁਹਾਡੇ ਗੇਟ ਮੂਹਰੇ, ਸਾਰਾ ਕਰ ਦਾਂਗੇ ਪੰਜਾਬ ਇਕੱਠਾ ਉਰੇ। ਤੁਸੀਂ ਸਾਡੇ ਕਤੀਆ ਮਾਰੋਗੇ ਨਾ, ਮਾਰੋ ਸਾਡੇ ਤੁਸੀਂ। ਭੈਣੇ, ਅਸੀਂ ਤਾਂ ਤੁਹਾਨੂੰ ਬੇਬੇ ਜੀ, ਭੈਣ ਜੀ, ਭੈਣ ਜੀ, ਭੈਣ ਜੀ ਖੋਲ੍ਹ ਦਿਓ, ਭੈਣ ਜੀ ਖੋਲ੍ਹ ਦਿਓ, ਅਸੀਂ ਤਾਂ ਬੰਦਾ ਮਿਲਣ ਆਏ ਆ, ਬੰਦੇ ਨੂੰ ਲੈ ਜਾਂਗੇ, ਸਾਡਾ ਤੁਹਾਡੇ ਨਾਲ ਦੱਸੋ ਕੀ ਬੈਰ ਆ?
ਨਹੀਂ, ਉਹਦਾ ਚਾਹੀਦਾ ਇੱਕ ਦੂਜੇ ਦੇ ਤੇ।
ਤੁਸੀਂ ਕਤੀਆ ਮਾਰੂਗਾ ਇਹ ਲਿਆ ਕੇ।
ਤੁਸੀਂ ਰੋਕੋ, ਇਹ ਤੁਹਾਡਾ ਮੁੰਡਾ ਹੈ, ਤੁਸੀਂ ਇੱਕ ਵਾਰ ਰੋਕੋ, ਅਸੀਂ ਉਹ ਕਿਹਨੇ ਮਾਰਨ ਨੂੰ ਆ ਰਹੇ ਐ ਥੋੜੀ ਕਰੀਦਾ ਹੁੰਦਾ। ਉਹ ਨਹੀਂ ਨਹੀਂ, ਮਾਤਾ ਨੂੰ ਸਾਡੀ ਬਜ਼ੁਰਗ ਬਰਾਬਰ ਆ, ਪਰ ਜਿਹੜੀ ਗੱਲ ਕਹਿੰਦੇ ਉਹਨੂੰ ਬੁਲਾ ਲਓ, ਕਹਿੰਦੇ ਕੈਂ ਤੁਰਦੇ ਆ। ਬੇਬੇ, ਹੁਣ ਤਾਂ ਬੁਲਾ ਲਾ, ਪਤਾ ਵੀ ਆ ਅੰਦਰ ਕਾਹਤੋਂ ਐ ਕਰੀ ਜਾ ਰਹੇ ਹੋ?
ਖੜ੍ਹ ਜਾ ਇੱਕ ਮਿੰਟ ਵੀਰੇ, ਮੈਂ ਸਮਝਾਉਣਾ। ਉਹ ਕਈ ਵਾਰੀ ਬੰਦਾ ਡਰ ਜਾਂਦਾ, ਆਪਾਂ ਨੇ ਕੀ ਕਰਾਉਣਾ, ਆਪਾਂ ਤਾਂ ਬੰਦਾ ਹੀ ਲੈ ਕੇ ਜਾਣਾ। ਹੋਰ ਤਾਂ ਨਹੀਂ ਉਹਨਾਂ ਤੇ ਕਿੰਨੇ ਕੁ ਕੇਸ ਕਰਾਤੇ, ਦੱਸ ਤਾਂ ਦੇ ਪਹਿਲਾਂ ਮੈਨੂੰ।
ਵੀਰ ਜੀ ਇਹਨਾਂ ਨੂੰ।
ਉਹ ਡਰ ਜਾਂਦਾ ਕਈ ਵਾਰੀ ਬੰਦਾ, ਕੋਈ ਨਾ 2 ਮਿੰਟ ਸਮਝ ਜਾਣਗੇ।
ਬੇਬੇ, ਬੇਬੇ, ਦੂਜੀ ਬੀਬੀ ਨੂੰ ਬੁਲਾਈਂ, ਦੂਜੀ ਬੀਬੀ ਨੂੰ ਬੁਲਾਈਂ।
ਇਹਨੂੰ ਇਹ ਮੈਨੂੰ ਇਹ ਦੱਸ, ਇਹਨੂੰ ਪਿੰਜਰੇ 'ਚ ਬੰਦ ਕਰਦੇ ਨੇ ਯਾਰ ਬੰਦੇ ਨੂੰ।
ਚ ਬੰਦ ਹੋਣਾ ਜੀ, ਇੱਧਰੋਂ ਲੈ ਕੇ ਗਈ ਹੈ ਬੀਬੀ ਕੱਢ ਕੇ।
100% ਇਹਨੂੰ ਬੰਦ ਕਰਦੇ ਨੇ ਪਿੰਜਰੇ 'ਚ। ਹਾਂ, ਹਾਂ, ਨਹੀਂ ਕੋਈ ਨਾ, ਇੱਕ ਮਿੰਟ ਮੈਂ ਸਮਝਾਉਣਾ, ਖੜ੍ਹ ਜਾਓ ਇੱਕ ਮਿੰਟ। ਭੈਣੇ, ਮੇਰੀ ਬੇਨਤੀ ਸੁਣਿਓ, ਮੇਰਾ ਨਾਮ ਹੈਗਾ ਸਤਪਾਲ ਸਿੰਘ। ਅਸੀਂ ਇੱਕ ਸੰਸਥਾ ਚਲਾਉਂਦੇ ਹਾਂ। ਸਾਡਾ ਮਕਸਦ ਹੈ ਇਦਾਂ ਦੇ ਜਿਹੜੇ ਬੱਚੇ ਨੇ, ਅਸੀਂ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ। ਸਾਡਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ। ਤੁਹਾਡੇ ਲੱਖੂਵਾਲ ਤੋਂ ਲੈ ਕੇ ਅਸੀਂ ਕਿੰਨਾ ਕੁ ਪਰਚਾ ਕਰਾਤਾ, ਤੁਹਾਡੇ ਆ ਭਗਾਣੀ ਤੋਂ, ਆਹ ਸਾਹਮਣੇ ਵਾਲਿਆਂ ਤੋਂ ਲੈ ਕੇ ਕਿੰਨਾ ਕੁ ਪਰਚਾ ਕਰਾਤਾ, ਹੋਰ ਕਿਹੜੇ ਕਿਹੜੇ ਪਿੰਡਾਂ ਛੁਡਾਏ ਨੇ ਆਪਾਂ ਨੇ? ਜਸਰੌਰ ਤੋਂ ਛੁਡਾਇਆ, ਕਿੰਨਾ ਕੁ ਪਰਚਾ ਕਰਾਤਾ ਭੈਣੇ? ਤੇ ਪੁਲ ਕੰਜਰੀ ਤੋਂ ਤਿੰਨ ਜਾਣੇ ਲੈ ਕੇ ਕਿੰਨਾ ਕੁ ਪਰਚਾ ਕਰਾਤਾ? ਸਾਡਾ ਮਕਸਦ ਸਿਰਫ ਇਹਨਾਂ ਨੂੰ ਇਹਨਾਂ ਦੇ ਮਾਵਾਂ ਤੱਕ ਪਹੁੰਚਾਉਣਾ ਵੀ ਕਿਸੇ ਦੀ ਮਾਂ ਦਾ ਢਿੱਡ ਤੜਫ ਰਿਹਾ, ਦੂਜਾ ਸਾਡਾ ਕੋਈ ਕੰਮ ਨਹੀਂ। ਤੁਸੀਂ ਨਹੀਂ ਦਓਗੇ ਭੈਣੇ, ਅਸੀਂ ਉੱਥੇ ਹੁਣ ਗੇਟ ਖੋਲ੍ਹ ਕੇ ਉੱਥੇ ਬਹਿ ਜਾਂਦੇ ਹਾਂ। ਅੱਜ ਨਹੀਂ ਭੈਣੇ, ਕੱਲ੍ਹ ਨੂੰ ਨਿਕਲ ਆਉਂਗੇ। ਕਿਸੇ ਦਾ ਪੁੱਤ ਫੜ ਕੇ ਅੰਦਰ ਕਦੋਂ ਕੈਦ ਕੀਤਾ ਜੀ? ਆ ਦੇਖੋ, ਘਰ ਦੇ ਵਿੱਚ ਸਬੂਤ ਨੇ ਜੀ, ਆ ਕਰੋ ਰਿਕਾਰਡ ਓਏ, ਆ ਕਰੋ ਰਿਕਾਰਡ। ਪਹਿਲਾਂ ਤਾਂ ਵਿਹੜੇ ਤੋਂ ਬਾਹਰ ਤੇ ਆ, ਇਹਨਾਂ ਦੇ ਘਰ ਦੇ ਵਿੱਚੋਂ ਨਿਕਲੂਗਾ ਬੱਚਾ, ਲੈ ਫਿਰ ਜੇ ਆਹ ਗੱਲ ਕਰਦੇ ਨੇ। ਐਦੂੰ ਉੱਪਰ ਦੀ ਕੀ ਚਾਹੀਦਾ ਪ੍ਰੂਫ, ਦੱਸੋ ਕੋਰਟ ਨੂੰ। ਆ ਦੇਖੋ, ਘਰ ਦੇ ਵਿੱਚੋਂ ਬੱਚਾ ਨਿਕਲੂ, ਕਿਸੇ ਦਾ ਬੱਚਾ, ਅਸੀਂ ਪ੍ਰੂਫ ਦਿੰਦੇ ਆ। 2 ਸਾਲ ਤੋਂ ਪਿੰਜਰਿਆਂ 'ਚ ਬੰਦ ਕਰਦੇ ਨੇ ਬੰਦੇ, ਕਦੇ ਸਹੁਰਿਆਂ 'ਚ ਰੱਖਦੇ ਨੇ, ਕਦੇ ਪੇਕਿਆਂ 'ਚ ਰੱਖਦੇ ਨੇ 2-2 ਸਾਲ। ਅਸੀਂ ਪ੍ਰੂਫ ਦਿੰਦੇ ਹਾਂ। ਐਦੂੰ ਪਹਿਲਾਂ 2 ਸਾਲ ਪਹਿਲਾਂ ਇੱਕ ਹੋਰ ਤੀ ਬੰਦਾ, ਉਹ ਵਿਚਾਰਾ ਬਿਹਾਰੀ ਸੀਗਾ। ਇਹ ਤਾਂ ਵਿਚਾਰਾ ਜੈਤੋਂ ਦਾ, ਗੀਤਾ ਇਹਦੀ ਭੈਣ ਆ, ਇਹਦੀ ਮਾਂ ਦਾ ਨਾਂ ਆ, ਇਹਦਾ ਬਾਪ ਹੈਗਾ ਜਿਉਂਦਾ। ਉਹ ਵਿਚਾਰੇ ਲੱਭ ਲੱਭ ਕੇ ਕਮਲੇ ਹੋ ਗਏ, ਇਹ ਉਰੇ ਫੜੀ ਬੈਠੇ ਨੇ।
ਦਾ ਹਜੇ ਵੀ ਨਹੀਂ ਸਾਡੀ ਗੱਲ ਸੁਣ। ਕੋਈ ਆਊਗਾ, ਚਲੋ ਆ ਜਾਣ ਤਾਂ ਅਸੀਂ ਉਹਨਾਂ ਨੂੰ ਪੁੱਛਾਂਗੇ, ਸਵਾਲ ਕਰਾਂਗੇ ਵੀ ਤੁਸੀਂ ਆ ਕ੍ਰਾਈਮ ਤੁਸੀਂ ਕਰਾਉਂਦੇ ਨਾਲ ਖੜ ਕੇ ਜੀ। ਇਹਨਾਂ ਕੋਲੇ ਇਹ ਹੈਗਾ ਜੀ ਜੈਤੋਂ ਦਾ।
ਹਾਂਜੀ।
ਅਸੀਂ ਨਾ ਬੇਬੇ ਨੂੰ ਬੇਨਤੀ ਕਰੀ ਗਏ, ਬੇਬੇ ਜੀ ਗੇਟ ਖੋਲਿਓ, ਭੈਣੇ ਗੇਟ ਖੋਲਿਓ। ਅਸੀਂ ਨਾ ਉੱਥੋਂ ਦੀ ਸੁਹਾਗੇ ਕੋਲੇ ਖੜ ਕੇ ਅਸੀਂ ਉਰੇ ਆ ਕੇ ਦੇਖ ਲਿਆ, ਉਹਨਾਂ ਨੇ ਅੰਦਰ ਉਹ ਕਰ ਲਿਆ।
ਹਾਂਜੀ ਹਾਂਜੀ।
ਅਸੀਂ ਦਰਅਸਲ ਉਹਨੂੰ ਘਰੇ ਪਹੁੰਚਾਉਣਾ ਆ, ਸਾਹਮਣੇ ਵਾਲਿਆਂ ਦੇ ਘਰੋਂ ਅਸੀਂ ਬੰਦਾ ਛਡਾਇਆ ਜੀ।
ਹਾਂਜੀ। ਅਸੀਂ ਖੜਿਆ ਹੈ, ਖੜਿਆ ਹੈ, ਖੜਿਆ ਹੈ।
ਹਾਂ, ਅਸੀਂ ਉਹਨਾਂ ਤੇ ਕਿਹੜਾ ਪਰਚਾ ਕਰਾਇਆ ਵੀਰੇ, ਹਨਾ?
ਹਾਂਜੀ ਹਾਂਜੀ, ਪਤਾ ਸਾਨੂੰ।
ਅਸੀਂ ਲੱਖੂਵਾਲ ਤੋਂ ਲੈ ਕੇ ਭਗਾਣੀ ਥੋੜਾ ਹੋ ਗਿਆ, ਇੱਥੋਂ ਆਪਣਾ ਜਸਰੌਰ ਤੋਂ।
ਹਾਂ, ਨਹੀਂ ਨਹੀਂ, ਤੁਹਾਡੀਆਂ ਵੀਡੀਓ ਵੇਖੀ ਦੀਆਂ ਵਾ ਠੀਕ।
ਹੁਣ ਤੁਸੀਂ ਉਹਨਾਂ ਨੂੰ ਇਹ ਸਮਝਾਓ ਵੀ ਸਾਨੂੰ ਬੰਦਾ ਤੁਸੀਂ ਦਿਓ, ਅਸੀਂ ਘਰੇ ਜਾਈਏ।
ਅੰਦਰ ਹੀ ਹੋਣਾ ਹੈਗਾ।
ਹਾਂ, ਹੋਰ ਵੀਰੇ ਯਾਰ, ਹੋਰ ਵੀਰੇ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਹਾਰਾਜ।
ਵਾਹਿਗੁਰੂ ਜੀ। ਹੋਰ ਸੁਣਾਓ?
ਤੇ ਬਾਈ ਜੀ ਕੀ ਹਾਲ ਨੇ ਜੀ ਵੀਰੇ? ਅਸੀਂ ਤਾਂ ਸਰਪੰਚ ਸਾਹਿਬ, ਪਹਿਲਾਂ ਸਰਪੰਚ ਤੁਸੀਂ ਸੀਗੇ ਜੀ ਪਹਿਲਾਂ? ਤੁਸੀਂ ਕਿੰਨੇ, ਅਸੀਂ ਬਹੁਤ ਫੋਨ ਕਰਦੇ ਰਹੇ ਤੁਹਾਨੂੰ ਤਾਂ ਜੀ।
ਹਾਂ ਜੀ, ਪਹਿਲੇ ਬਾਬਾ ਜੀ, ਤੁਹਾਡੀ ਗੱਲ ਇਸ ਤਰ੍ਹਾਂ ਨਾ ਵੀ ਬਾਬਾ ਜੀ, ਮੈਂ ਬੜੇ ਫੋਨ ਕੀਤੇ ਤੁਹਾਨੂੰ।
ਹਾਂਜੀ।
ਲਾਈਵ ਚੱਲਦੀ ਪਈ ਹੈ? ਕੋਈ ਨਹੀਂ, ਮੈਂ ਲਾਈਵ ਚ ਦੱਸੂਗਾ, ਕੋਈ ਗੱਲ ਨਹੀਂ,
ਹਾਂ, ਨਹੀਂ, ਇਹ ਤਾਂ ਵੀਡੀਓ
ਤੂੰ ਦੱਸਾਂਗਾ, ਤੂੰ ਕੋਈ ਗੱਲ ਨਹੀਂ
ਚਲਾਓ ਲਾਈਵ ਚ ਦੱਸਾਂ।
ਵੀਡੀਓ ਹੀ ਬਣਾ ਰਹੇ ਹਾਂ ਜੀ।
ਕਰਾਂਗਾ ਗੱਲ ਤੇਰੇ ਨਾਲ।
ਹਾਂਜੀ ਹਾਂਜੀ
ਹਾਂ, ਚੱਲਣ ਦੋ ਕੋਈ। ਤੁਸੀਂ ਵਧੀਆ ਕੰਮ ਕਰ ਰਹੇ ਜੇ, ਪਰ ਗੱਲ ਇਸ ਤਰ੍ਹਾਂ ਹੈਗੀ ਆ ਵੀ ਮਤਲਬ ਤੁਸੀਂ ਪਿਛਲੀ ਵਾਰੀ ਵੀ ਇੱਥੇ ਆਏ,
ਜੀ।
ਬਸ ਆਪਣੇ ਘਰ ਹੀ ਗਈ ਫਿਰ।
ਜੀ ਆਏ ਬਿਲਕੁਲ।
ਤੁਸੀਂ ਸਭ ਤੋਂ ਪਹਿਲਾਂ ਮੈਨੂੰ ਫੋਨ ਕੀਤਾ, ਮੈਂ ਤਿਆਰ ਸੀ, ਮੈਂ ਵਿਆਹ ਚੱਲਿਆ ਸੀ।
ਜੀ ਕੀਤਾ ਬਿਲਕੁਲ। ਜੀ। ਜੀ ਬਿਲਕੁਲ ਜੀ।
ਮੈਂ ਵਿੱਚ ਬੈਠੇ ਆ, ਤਿਆਰ ਹੋ ਕੇ ਆ ਚੱਲ ਗਏ। ਮੈਂ ਤੁਹਾਨੂੰ ਫੋਨ ਲਾਇਆ, ਤੁਹਾਡੀ ਕਿਸੇ ਦੇ ਨਾਲ ਗੱਲ ਹੋ ਰਹੀ, ਤੁਸੀਂ ਫੋਨ ਚੁੱਕਿਆ, ਤੁਸੀਂ ਕਿਹਾ ਵੀ 10 ਮਿੰਟ ਤੱਕ ਗੱਲ ਕਰਦਾ।
ਹੂੰ। ਹੂੰ। ਹੂੰ।
ਝੂਠ ਨਹੀਂ ਬੋਲਣਾ ਆਪਾਂ, ਤੁਸੀਂ ਅੰਮ੍ਰਿਤਧਾਰੀ ਜੇ ਤੇ ਮੈਂ ਗੁਰੂ ਘਰ ਵੱਲ ਨੂੰ, ਮੈਂ ਗੁਰੂ ਘਰੋਂ ਹੀ ਹੋ ਗਿਆ ਤੇ ਗੁਰਦੁਆਰਾ ਸਾਹਿਬ ਨੂੰ ਮੇਰਾ ਮੂੰਹ ਆ।
ਤੁਸੀਂ ਗੱਲ ਪੂਰੀ ਕਰੋ, ਗੱਲ ਪੂਰੀ ਕਰੋ,
ਨਹੀਂ, ਉੱਥੋਂ ਤੁਰੇ ਆਉਣੇ, ਗੁਰਦੁਆਰਾ
ਤੁਸੀਂ ਗੱਲ ਪੂਰੀ ਕਰੋ।
ਹਾਂ,
ਸਾਹਿਬ ਤੁਰੇ ਆਉਣੇ ਸੀ।
ਹੂੰ
ਫਿਰ ਉਸ ਤੋਂ ਬਾਅਦ ਕੀ ਹੋਇਆ ਜੀ? ਉਸ ਤੋਂ ਬਾਅਦ ਮਤਲਬ ਵੀ ਤੁਸੀਂ ਇਹ ਗੱਲ ਕਹੀ ਵੀ ਮਤਲਬ ਇੱਕ ਮਿੰਟ,
ਹੂੰ।
ਉਹ ਇੱਧਰੋਂ ਅਗਲਾ ਗੱਲ ਕਰ ਲਓ।
ਇੱਕ ਮਿੰਟ ਪਰਾਂ ਜਾ, ਇੱਕ ਮਿੰਟ, ਉਹ ਇੱਕ ਮਿੰਟ ਖਲੋ ਜਾ, ਉਹ ਗੱਲ ਤੇ ਸੁਣ ਲਾ ਇੱਕ ਮਿੰਟ।
ਨਾ ਨਾ, ਕੋਈ ਨਾ, ਨਹੀਂ ਨਹੀਂ, ਕੋਈ ਨਾ, ਨਹੀਂ ਨਹੀਂ, ਇੱਕ ਮਿੰਟ। ਤੁਸੀਂ ਕਿਸੇ ਦਾ ਪੁੱਤ ਫੜੋਗੇ? ਤੁਸੀਂ ਕਿਸੇ ਦਾ ਪੁੱਤ ਫੜੋਗੇ?
ਕਿੱਧਰ ਮਰਜ਼ੀ ਖਲੋਈਏ। ਉਹ ਇੱਕ ਮਿੰਟ, ਇੱਕ ਮਿੰਟ,
ਖੜ ਜਾ, ਤੁਸੀਂ ਖੜ ਜਾਓ, ਕੋਈ ਨਾ, ਇੱਕ ਮਿੰਟ। ਤੁਸੀਂ ਇੱਕ ਮਿੰਟ,
ਇਹਨਾਂ ਨੂੰ ਸਮਝਾਓ, ਆ ਦੇਖਿਓ,
ਮੇਰੀ ਗੱਲ ਕਰ ਲੈਂਦੇ, ਮੇਰੀ ਗੱਲ ਕਰ ਲੈਂਦੇ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹਨਾਂ ਨੂੰ ਮਾੜਾ ਸਮਝਾਓ
ਮੇਰੀ ਗੱਲ ਕਰ।
ਤੂੰ ਮਾਰ ਦੇਗਾ, ਮਾਰ
ਕੰਧਾਂ ਟੱਪ ਕੇ ਆਏ ਜੋ, ਤੁਹਾਡੇ ਕੀ ਜੁਰਤ ਆ?
ਉਹ ਇੱਕ ਮਿੰਟ,
ਦੇਗਾ, ਸਾਡੇ ਮਾਰ ਦੇਗਾ।
ਕੰਧਾਂ ਟੱਪ ਕੇ ਕਿਉਂ ਆਏ ਜੋ?
ਥੋੜਾ ਬੋਲਣ ਦਾ ਵੇ ਬਾਬਾ ਜੀ,
ਤੁਸੀਂ ਸਾਡਾ ਪੁੱਤ ਫੜਿਆ, ਸਾਡਾ ਮੇਰਾ ਸਕਾ ਭਾਈ ਫੜਿਆ, ਪਿੰਜਰੇ 'ਚ ਬੰਦ ਕੀਤਾ ਮੇਰਾ ਭਾਈ।
ਇੱਕ ਮਿੰਟ ਬਾਬਾ ਜੀ, ਉਹ ਅਸੀਂ ਕਰਦੇ
ਉੱਥੇ ਸਾਡੇ ਕੋਲ ਪ੍ਰੂਫ ਆ, ਮੇਰਾ ਸਕਾ ਭਾਈ ਫੜਿਆ ਬਾਂਦਰ।
ਸਮਝਾਓ ਸਰਪੰਚ ਸਾਹਿਬ, ਥੋੜਾ ਸਮਝਾਓ ਇਹਨਾਂ ਨੂੰ। ਪਹਿਲਾਂ ਚਾਕੂਆ ਚੱਕ ਲਿਆ, ਇਹ ਭਲਾ ਕੀ ਚੱਕ ਲਿਆ?
ਹਾਂ, ਇੱਕ ਮਿੰਟ ਬਹਿ ਜਾ, ਇੱਕ ਮਿੰਟ
ਸਿਆਣੇ ਬਣ
ਤੁਹਾਡੇ ਕੋਲੇ ਕੀ ਪ੍ਰੂਫ ਆ?
ਬਾਬਾ ਜੀ, ਇੱਕ ਮਿੰਟ,
ਦਾ ਲਿਆ ਕੇ
ਸਾਡਾ ਸਕਾ ਭਾਈ ਆ।
ਇੱਕ ਮਿੰਟ, ਮੈਂ ਕਰਦਾ ਗੱਲ, ਕੋਈ ਗੱਲ ਨਹੀਂ।
ਹਾਂਜੀ ਸਰਪੰਚ ਸਾਹਿਬ, ਹਾਂਜੀ।
ਓਏ ਬਹਿ ਜਾ ਚੁੱਪ ਕਰਕੇ,
ਤੁਸੀਂ ਬੋਲਣ ਦਾ ਵੇ ਤਾਂ ਦੇਖੋ ਇਹਨਾਂ ਦਾ।
ਨਹੀਂ ਨਹੀਂ, ਇੱਕ ਮਿੰਟ, ਕੋਈ ਨਾ ਸਰਪੰਚ ਸਾਹਿਬ, ਦੱਸੋ ਦੱਸੋ ਜੀ, ਦੱਸੋ ਦੱਸੋ।
ਤੁਸੀਂ ਬਹਿ ਜਾ ਇੱਕ ਮਿੰਟ, ਕੋਈ ਗੱਲ ਨਹੀਂ, ਸ਼ਾਂਤੀ ਨਾਲ ਗੱਲ ਕਰੋ। ਮੈਂ ਵੈਸੇ ਉਹਨਾਂ ਡਿਆ ਚਾਹ ਬਣਾਓ ਸਗੋਂ, ਕੋਈ ਗੱਲ ਨਹੀਂ, ਕਰਦੇ ਗੱਲ, ਆਪਣੇ ਭੈਣ ਭਰਾ ਵਾ, ਕੋਈ ਗੱਲ ਨਹੀਂ।
ਹੁਣ ਸਰਪੰਚ ਸਾਹਿਬ ਗੱਲ ਇੱਥੇ ਆ ਜੀ, ਪਹਿਲਾਂ ਵੀ ਤੁਹਾਡੇ ਪਿੰਡ 'ਚ ਬੰਦਾ ਸੀਗਾ ਜੀ, ਤੁਹਾਡਾ ਫਰਜ਼ ਬਣਦਾ। ਉਹਦੇ ਲਈ ਕੀ ਕੀਤਾ ਜੀ ਆਪਾਂ ਆਪਣੇ?
ਉਹਨੂੰ ਟੋਕਿਆ ਸੀ ਭੰਨਣ ਸਿੰਘ ਅਸੀਂ।
ਇੱਕ ਮਿੰਟ, ਇੱਕ ਮਿੰਟ, ਟੋਕਣਾ ਨਹੀਂ ਵੀਰੇ, ਟੋਕਣਾ ਨਹੀਂ ਵੀਰੇ,
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ ਨਾ।
ਉਹਨੂੰ ਕਿਹਾ ਸੀ ਵੀ
ਟੋਕਣ ਵਾਲੇ ਕੀ ਚੱਕਰ ਹੈ?
ਇੱਕ ਮਿੰਟ ਜੀ। ਹੁਣ ਚਲੋ ਤੁਸੀਂ ਟੋਕਿਆ ਸੀ ਜੀ, ਹੁਣ ਅਸੀਂ ਲਾਈਵ ਇਹਨਾਂ ਦੇ ਘਰ 'ਚ ਇਸ ਟਾਈਮ ਬੰਦਾ ਜੀ। ਦੇਖੋ ਕਾਨੂੰਨ ਕੀ ਕਹਿੰਦਾ ਜੀ, ਬੰਧੂਆ ਮਜ਼ਦੂਰੀ ਲਈ 7 ਸਾਲ ਦੀ ਕੈਦ ਆ ਸਾਰੇ ਪਰਿਵਾਰ ਨੂੰ, ਨਾਬਾਲਗ ਬੱਚਿਆਂ ਨੂੰ ਛੱਡ ਕੇ। ਅਸੀਂ ਪ੍ਰੂਫ ਦਵਾਂਗੇ ਜੀ, ਇਹ ਬੰਦੇ ਨੂੰ ਕੁੱਤੇ ਵਾਲੇ ਪਿੰਜਰੇ 'ਚ ਬੰਦ ਕਰ ਦੇਣੇ। ਅਸੀਂ ਇਹ ਪ੍ਰੂਫ ਦਵਾਂਗੇ। 2 ਸਾਲ ਬਾਈ ਦੇ ਸਹੁਰੀ ਰਿਹਾ ਪਹਿਲਾਂ, 2 ਸਾਲ ਤੋਂ ਇਹਨਾਂ ਦੇ ਕੋਲੇ ਆ ਤੇ ਬੰਦਾ ਪੰਜਾਬ ਦਾ ਜੈਤੋਂ ਦਾ ਰਹਿਣ ਵਾਲਾ। ਤੁਸੀਂ ਦੱਸੋ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਨੂੰ ਕੀ ਇਨਸਾਫ ਦਿਵਾਓਗੇ ਤੇ ਇਹਨਾਂ ਨੂੰ ਕੀ 2 ਸਾਲ ਦੀ ਜਿਹੜੀ ਇਹਨਾਂ ਨੇ ਤਸ਼ੱਦਦ ਕੀਤਾ, ਇਹਨਾਂ ਨੂੰ ਏਦਾਂ ਹੀ ਛੱਡ ਦਿੱਤਾ ਜਾਊਗਾ ਬੰਦਿਆਂ ਨੂੰ? ਇਹਦਾ ਸਾਨੂੰ ਤੁਸੀਂ ਠੋਸ ਉੱਤਰ ਦਿਓ ਸਰਪੰਚ ਸਾਹਿਬ, ਗੱਲ ਛੋਟੀ ਨਾ ਕਰਿਓ, ਮਤਲਬ ਤੁਸੀਂ ਦੱਸਿਓ ਵੀ ਇਹਨਾਂ ਨੂੰ ਕੀ ਕੀਤਾ ਜਾਵੇ ਜੀ।
ਠੀਕ ਹੈ, ਠੀਕ ਹੈ, ਨਹੀਂ ਮੈਂ ਦੱਸਣਾ।
ਹਾਂਜੀ
ਵੇਖੋ ਬਾਬਾ ਜੀ, ਤੁਸੀਂ ਕਿਹਾ ਵੀ ਉਹਨੂੰ ਪਿੰਜਰੇ 'ਚ ਬੰਦ ਕਰ ਦੇ ਜਾਂ ਉਹਨੂੰ, ਅਜੇ ਤੱਕ ਸਾਨੂੰ ਕੋਈ ਇਹੋ ਜਿਹੀ ਸ਼ਿਕਾਇਤ ਹੀ ਨਹੀਂ ਇਹਨਾਂ ਦੀ ਮਿਲੀ ਵੀ ਇਹਨਾਂ ਦੇ ਘਰ ਬੰਦਾ ਆਇਆ ਹੈਗਾ।
ਜੀ ਜੀ। ਚਲੋ ਇਹਦਾ ਫਿਰ ਮੈਂ ਕਰ ਦੋ, ਕਰ ਦੋ।
ਆਹ ਇੱਕ ਮਿੰਟ, ਜੇ ਸਾਨੂੰ ਪਤਾ, ਤੁਹਾਨੂੰ ਪਟਿਆਲੇ ਕਿਸੇ ਨੇ ਦੱਸਤਾ ਤੇ ਸਾਨੂੰ ਨਹੀਂ ਉਹ ਬੰਦਾ ਦੱਸ ਸਕਦਾ?
ਹੂੰ ਹੂੰ।
ਸਾਨੂੰ ਦੱਸ ਦਿੰਦਾ, ਅਸੀਂ ਇਹਨਾਂ ਦੇ ਘਰ ਨਾ ਆਉਂਦੇ, ਸਾਡਾ ਵੀ ਆਉਣ ਜਾਣਾ ਹੈਗਾ। ਸਾਨੂੰ ਦੱਸਦੇ ਵੀ ਅਸੀਂ ਮਤਲਬ ਪਿੰਜਰੇ 'ਚ ਆ ਜਾਂ ਬੰਦ ਆ, ਲਾਗੇ ਆਂਢੀ ਗੁਆਂਢੀ ਦੱਸਣਗੇ। ਦੱਸੋ ਜੀ, ਕੋਈ ਬੰਦਾ ਆ ਕੀ ਗੱਲ ਹੈਗੀ ਇੱਥੇ? ਇੰਨੇ ਪਤਾ ਮੇਰਾ ਤੇ ਉੱਥੇ ਘਰ ਆ, ਕੋਈ ਗੁਆਂਢੀ ਸਭ ਤੋਂ ਤੂੰ ਹੀ ਆ। ਆ ਜੇ ਘਰ ਇਹਦਾ, ਤੁਸੀਂ ਦੱਸੋ। ਇੱਕ ਮਿੰਟ, ਆ ਜੇ ਘਰ ਇਹਦਾ।
ਇੱਕ ਮਿੰਟ, ਬਾਈ ਦੀ ਗੱਲ ਸੁਣ ਲਈ। ਹਾਂਜੀ ਵੀਰੇ।
ਰੋਟੀ ਪਾਣੀ ਦਿੰਦੇ ਆ ਇਹਨੂੰ ਪੂਰਾ, ਖਵਾਉਂਦੇ ਪਿਆਉਂਦੇ ਆ ਤੇ ਨਵਾਉਂਦੇ ਆ ਆਪ ਕੋਲ ਖਲੋ ਕੇ ਤੇ ਸੇਵਾ ਪੂਰੀ ਕਰਦੇ ਆ। ਇਹੋ ਜਿਹੀ ਕੋਈ ਗੱਲ ਅਸੀਂ ਨਹੀਂ ਵੇਖੀ।
ਜੀ ਵੀਰੇ।
ਹੋਰ ਕਿਸੇ ਨੇ ਵੇਖੀ ਹੋਵੇ ਤਾਂ ਤੁਹਾਨੂੰ ਸ਼ਿਕਾਇਤ ਕਰਤੀ ਹੈ।
ਠੀਕ ਹੈ ਵੀਰੇ। ਤੁਹਾਡਾ ਵੀਰੇ ਸ਼ੁਭ ਨਾਮ ਵੀਰੇ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ, ਠੀਕ ਹੈ ਵੀਰੇ। ਤੁਸੀਂ ਇਸੇ ਪਿੰਡ ਦੇ ਵੀਰੇ?
ਆ ਸਾਹਮਣੇ ਘਰ।
ਠੀਕ ਹੈ ਵੀਰੇ, ਕੋਈ ਗੱਲ ਨਹੀਂ।
ਜਿੱਥੇ ਉਹ ਆਏ ਸੀ ਨਾ ਪਹਿਲਾਂ ਉਹ ਘਰ।
ਬਾਈ ਨੇ ਕਿਹਾ ਵੀ ਬਹੁਤ ਜ਼ਿਆਦਾ ਸੇਵਾ ਕਰਦੇ ਨੇ ਜੀ। ਮਤਲਬ ਪਹਿਲੀ ਗੱਲ ਵੀਰੇ, ਮੈਂ ਇਹਦਾ ਉੱਤਰ ਦਿੰਦਾ ਜੀ ਵੀਰੇ। ਦੇਖੋ, ਮੇਰੇ ਕੋਈ ਪੁੱਤ ਨੂੰ ਫੜ ਲਵੇ ਘਰੇ, ਫਿਰ ਉਹ ਤੋਂ ਰੋਟੀ ਪਾਣੀ ਦੇਈ ਜਾਵੇ, ਜਾਂ ਮੈਂ ਕਿਸੇ ਦਾ ਪੁੱਤ ਫੜ ਲਿਆ, ਇਹ ਤਾਂ ਜਾਇਜ਼ ਨਹੀਂ ਗੱਲ ਵੀਰੇ। ਮੈਂਟਲੀ ਬੰਦੇ ਨੂੰ ਤਾਂ ਵੀਰੇ ਮਾਂ-ਬਾਪ ਵੀ ਧੱਕੇ ਤੇ ਕੰਮ ਨਹੀਂ ਭੇਜ ਸਕਦੇ ਵੀਰੇ।
ਲਓ ਲਓ ਚਾਹ ਲਓ, ਫੜੋ ਫੜੋ ਚਾਹ ਫੜੋ ਭਾਜੀ, ਚਾਹ ਫੜੋ।
ਇਹ ਤਾਂ ਬੰਦੇ ਧੱਕੇ ਤੋਂ ਫੜੀ ਬੈਠੇ ਨੇ ਵੀਰੇ।
ਜਿੰਨਾ ਕੁ ਅਸੀਂ ਵੇਖਿਆ ਮੈਂ ਉਨੀ ਗੱਲ ਕੀਤੀ।
ਵੀਰੇ ਉਹ ਠੀਕ ਆ, ਰੋਟੀ ਦਿੰਦੇ ਨੇ, ਫਿਰ ਉਹ ਕੰਮ ਵੀ ਕਰਦਾ ਨਾ ਵੀਰੇ।
ਲੈ ਕੇ ਦਿਓ ਪਹਿਲਾਂ।
ਹਾਂਜੀ,
ਦੇ ਕੇ ਬੰਦਾ ਇਹ ਤੁਹਾਨੂੰ ਪਤਾ ਬੰਦਾ ਕਿੱਥੋਂ
ਹੈਗਾ ਬੰਦਾ,
ਹਾਂ,
ਲਿਆਂਦਾ? ਤੁਹਾਨੂੰ ਪਤਾ ਆ ਕਿੱਥੋਂ ਲਿਆਂਦਾ ਬੰਦਾ?
ਬਿਲਕੁਲ ਹੈਗਾ ਬੰਦਾ, ਆਹ ਦੇ ਅੰਦਰ ਬੈਠਾ ਦੇ ਬੰਦਾ।
ਵੀਰ ਘਰ ਅੰਦਰ ਹੀ ਸਹੀ ਬੰਦਾ ਲਿਆਂਦਾ ਕਿੱਥੋਂ ਤੇ ਤੁਹਾਨੂੰ ਪਤਾ
ਹਾਂਜੀ, ਤੂੰ ਬੰਦੇ ਨੂੰ ਛੱਡ ਵੀਰੇ, ਬੰਦਾ ਮੈਂ ਅੰਦਰੋਂ ਤੁਹਾਡੇ ਹੈਗਾ ਬਕਾਇਦਾ, ਮੇਰੇ ਕੋਲ ਵੀਡੀਓ, ਮੈਂ ਉਰੇ ਬੈਠਾ।
ਬੰਦਾ ਕੱਢੋ ਪਹਿਲਾਂ। ਹਾਂ,
ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ
ਤੁਹਾਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਕੋਈ ਗੱਲ ਨਹੀਂ। ਪੰਚਾਇਤ ਸਾਹਮਣੇ ਬੰਦਾ ਤੁਹਾਡੇ ਅੰਦਰ ਆ, ਅਸੀਂ ਲੈ ਕੇ ਜਾਵਾਂਗੇ ਬੰਦਾ, ਅਸੀਂ ਲੈ ਕੇ ਜਾਵਾਂਗੇ ਬੰਦਾ।
ਪੰਚਾਇਤ ਹੈ, ਇਹ ਰੱਬ ਹੈ, ਤੁਸੀਂ ਵਿੱਚ ਬਹਿਣਾ ਬੋਲਣ ਦਾ ਤਰੀਕਾ ਬਖਸ਼ੋ।
ਬੈਠੇ ਉਰੇ, ਬੈਠੇ ਆ
ਬੈਠਾ ਰਹੇ,
ਇਹ ਪੰਚਾਇਤ ਬੈਠੀ ਹੈ,
ਫੇਰ।
ਉਹ ਬਾਬਾ ਜੀ, ਸਰਪੰਚ ਸਾਹਿਬ, ਥੋੜੀ
ਹਾਂ, ਹੁਣ ਪੰਚਾਇਤ ਦੀ ਕੀ ਜ਼ਿੰਮੇਵਾਰੀ ਹੈ ਜੀ?
ਪੰਚਾਇਤ ਬੈਠੀ ਹੈ।
ਬੋਲਣ ਦਾ
ਹੁਣ ਕੀ ਜ਼ਿੰਮੇਵਾਰੀ ਹੈ ਪੰਚਾਇਤ ਦੀ?
ਤੁਸੀਂ ਪੰਚਾਇਤ ਦੀ ਜ਼ਿੰਮੇਵਾਰੀ ਹੈ।
ਤਾਂ ਹੋਣਾ ਚਾਹੀਦਾ। ਤੁਹਾਡੇ ਮੌਤਬਾਰ ਬੰਦੇ ਬੈਠੇ ਨੇ।
ਤੁਹਾਡੇ ਮੂੰਹ ਕੀ ਬੋਲ ਰਹੇ ਆ ਇਹ?
ਉਹ ਬਾਬਾ, ਮੌਤਬਾਰ ਬੰਦੇ ਬੈਠੇ ਆ, ਨਹੀਂ ਲਿਹਾਜ਼ ਤਾਂ ਰੱਖ ਲਾ।
ਬਹਿ ਜਾ, ਬਹਿ ਜਾ, ਬਹਿ ਜਾ,
ਮੌਤਬਾਰ ਬੰਦੇ ਬੈਠੇ ਨੇ, ਲਿਹਾਜ਼ ਤਾਂ ਰੱਖ ਲੈ ਯਾਰ।
ਬਹਿ ਜਾ ਓਏ।
ਰਾਜ,
ਉਹਨਾਂ ਕੋਲ ਕੋਈ ਨਾ ਕੋਈ ਪ੍ਰੂਫ ਕਿਸੇ ਨੇ ਦੱਸਿਆ ਫੇਰ ਹੀ ਆਏ ਜੀ।
ਉਹਨਾਂ ਕੋਲ ਇਨਫੋਰਮੇਸ਼ਨ ਹੈਗੀ ਤਾਂ ਹੀ ਆਏ ਸਾਰੇ ਉਹ।
ਹੁਣ ਸਾਨੂੰ ਨਹੀਂ ਇੱਥੇ ਲੱਗੇ ਪਤਾ ਤੇ ਉਹਨੂੰ ਪਟਿਆਲੇ ਪਤਾ ਲੱਗਾ ਤੇ ਫੇਰ ਆਏ ਆ।
ਆ ਫੇਰ ਹੀ ਆਏ ਆ।
ਆਪਾਂ ਉਹਨਾਂ ਨੂੰ ਦੱਸੀਏ।
ਉਹਦਾ ਪਰਿਵਾਰ ਮਿਲ ਗਿਆ ਵਾ,
ਉਹਨੂੰ ਲੈ ਆਉਣ, ਮਾਂ ਪਿਓ ਲੈ ਆਉਣ, ਲੈ ਬੰਦਾ।
ਉਹ ਤੁਸੀਂ ਥੋੜੀ ਕਹਿ ਸਕਦੇ ਹੋ।
ਤੁਹਾਡੇ ਕੋਲੇ ਅਧਿਕਾਰ ਕੀ ਆ ਵੀਰੇ?
ਤੁਹਾਡੇ ਮਾਂ ਪਿਓ ਨੂੰ ਲਿਆਓ।
ਤੁਹਾਡੇ ਕੋਲੇ ਅਧਿਕਾਰ ਕੀ ਰੱਖਣ ਦਾ? ਤੁਸੀਂ ਦੱਸੋ ਪਹਿਲਾਂ, ਤੁਹਾਡਾ ਕੀ ਲੱਗਦਾ?
ਤੇ ਲਿਆਂਦਾ ਕਿੱਥੋਂ? ਤੂੰ ਦੱਸ ਕਿੱਥੋਂ ਲਿਆਂਦਾ?
ਮੇਰਾ ਸਕਾ ਭਰਾ ਹੀ ਹੈ ਭਰਾ ਉਹ। ਤੁਸੀਂ ਪ੍ਰੂਫ ਦਿਓ, ਤੁਹਾਡਾ ਕੀ ਲੱਗਦਾ?
ਤੂੰ ਲਿਆਂਦਾ ਕਿੱਥੋਂ ਲਿਆਂਦਾ?
ਦੱਸੋ ਕੀ ਲੱਗਦਾ ਤੁਹਾਡਾ?
ਤੂੰ ਦੱਸ।
ਤੁਸੀਂ ਕਿਸੇ ਦਾ ਧੀ ਪੁੱਤ ਕਿਉਂ ਫੜਿਆ ਉਰੇ? ਕਿਉਂ ਗੁਲਾਮ ਕੀਤਾ? ਮੰਦਬੁੱਧੀ ਬੱਚਾ
ਨਹੀਂ ਨਹੀਂ, ਕਿੱਥੋਂ
ਤੁਹਾਡੇ ਕੋਲੇ
ਕਿਉਂ ਗੁਲਾਮ ਕੀਤਾ?
ਲਿਆਂਦਾ? ਤੂੰ ਦੱਸ ਕਿੱਥੋਂ ਲਿਆਂਦਾ?
ਕੀ ਕਾਨੂੰਨੀ ਅਧਿਕਾਰ ਹੈ?
ਤੈਨੂੰ ਪਤਾ ਕਿੱਥੋਂ ਲਿਆਂਦਾ ਆ?
ਮੈਨੂੰ ਐਂ ਦੱਸ ਤੂੰ ਮੈਨੂੰ ਐਂ ਦੱਸ ਪਹਿਲਾਂ, ਤੂੰ ਕਿਉਂ ਫੜਿਆ ਬੰਦਾ?
ਘਰੋਂ ਲਿਆਂਦਾ ਨਾ ਜਾ ਕੇ, ਘਰੋਂ ਲਿਆਂਦਾ ਉਹਨਾਂ ਨੇ, ਘਰੋਂ ਲਿਆਂਦਾ।
ਤੂੰ ਕਿਉਂ ਫੜਿਆ ਬੰਦਾ? ਤੂੰ ਕਿਸੇ ਦਾ ਧੀ ਪੁੱਤ ਕਿਉਂ ਫੜਿਆ?
ਦੀ ਲੋੜ ਨਹੀਂ ਹੈਗੀ ਮਹਾਰਾਜ।
ਕਿਉਂ ਫੜਿਆ?
ਸਰਪੰਚ ਸਾਹਿਬ
ਕਿਸੇ ਮਾਂ ਦਾ ਪੁੱਤ ਕਿਉਂ ਫੜਿਆ? ਮਾਂ ਦਾ ਪੁੱਤ,
ਫੜਿਆ
ਥੋੜਾ ਜਿਹਾ।
ਉਹ ਯਾਰ ਹੱਦ ਹੋ ਗਈ ਯਾਰ, ਕਿਵੇਂ ਦਾ ਬੰਦਾ ਯਾਰ, ਕਹਿਣਾ ਬਹਿਣਾ।
ਕਿਸੇ ਮਾਂ ਦਾ ਪੁੱਤ ਕਿਉਂ ਫੜਿਆ? ਕਿਸੇ ਮਾਂ ਦਾ ਪੁੱਤ ਕਿਉਂ ਫੜਿਆ?
ਉਹ ਬਾਬਾ ਯਾਰ ਯਾਰ ਯਾਰ,
ਕਿਸੇ ਮਾਂ ਦਾ ਪੁੱਤ ਕਿਉਂ ਫੜਿਆ ਤੁਸੀਂ? ਨਹੀਂ, ਕੋਈ ਨਾ ਜੀ।
ਬਾਬਾ ਜੀ ਕੋਈ ਨਹੀਂ, ਅਸੀਂ ਕਰਦੇ, ਅਸੀਂ ਦਿੰਨੇ, ਅਸੀਂ ਦਿੰਨੇ ਤੁਹਾਨੂੰ, ਅਸੀਂ ਦਿੰਨੇ ਤੁਹਾਨੂੰ।
ਸਰਪੰਚ ਸਾਹਿਬ, ਥੋੜੀ ਬਹੁਤ ਅਕਲ ਲਓ ਯਾਰ ਇਹਨਾਂ ਨੂੰ, ਐਡੇ ਵੱਡੇ ਨੇ ਯਾਰ, ਲਿਹਾਜ਼ ਨਹੀਂ ਹੈਗੀ ਬੰਦੇ ਨੂੰ।
ਪੰਚਾਇਤ ਕਾ ਬੁਲਾਈ ਸੀ?
ਬਾਈ ਯਾਰ, ਸਮਝਾਓ ਇਹਨੂੰ ਯਾਰ।
ਬੈਠੋ।
ਹੱਦ ਹੋ ਗਈ ਬਾਬਾ।
ਨਾਲ ਦੀ ਨੂੰ ਕਰਦੇ ਹਾਂ।
ਅਸੀਂ ਦੱਸਿਆ ਤਾਂ ਇਹਨੂੰ, ਅਸੀਂ ਕਿੰਨੇ ਦੱਸਿਆ, ਕਿੰਨੇ ਨਹੀਂ ਦੱਸਿਆ।
ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ, ਕੋਈ ਨਹੀਂ।
ਬਸ ਆਹ ਵੇਖੋ, ਅੱਜ ਪਹਿਲੇ ਦਿਨ ਮੈਂ ਹੀ ਪਹਿਲੇ ਦਿਨ ਵੇਖਿਆ।
ਨਹੀਂ, ਤੁਸੀਂ ਸਹੀ ਹੋ, ਸਹਿਮਤ ਹੋ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹੈ।
ਤੁਹਾਡੀ ਗੱਲ ਪੂਰੀ ਤੁਹਾਡਾ
ਤੁਸੀਂ ਘਰ ਘਰ ਕਿਹਦੀ ਤਲਾਸ਼ੀ ਲਓਗੇ?
ਸਾਡੇ ਘਰ ਪਰਲੇ ਪਾਸੇ, ਦੂਜੇ ਪਾਸੇ।
ਤੁਸੀਂ ਦੱਸੋ, ਘਰ ਘਰ ਕਿਹਦੀ ਤਲਾਸ਼ੀ ਲਓਗੇ?
ਠੀਕ ਹੈ, ਆਇਆ ਮਨੀਸ਼ ਵੀਰੇ।
ਨਹੀਂ ਲੈ
ਤੁਹਾਨੂੰ ਕੀ ਪਤਾ ਹੈ? ਤੁਹਾਡੇ ਕੋਲੇ ਤਲਾਹ ਜਾਊਗੀ ਤਾਂ ਹੈ।
ਕੀ ਹਾਲ ਆ ਵੀਰੇ? ਕੀ ਹਾਲ ਆ ਵੀਰੇ? ਠੀਕ ਹੋ?
ਹੋਰ ਬਹੁਤ ਮੋਹਤਬਾਰ
ਠੀਕ ਹੋ?
ਬਹਿ ਜਾ, ਬਹਿ ਜਾ, ਇੱਥੇ ਬੈਠ ਲੱਗ ਤੁਹਾਡਾ।
ਉਰੇ ਬਹਿ ਜਾ, ਉਰੇ ਆ ਜਾ, ਉਰੇ ਆ ਜਾ। ਬਹਿ ਜਾ ਵੀਰੇ, ਬਹਿ ਜਾ, ਬਹਿ ਜਾ, ਬਹਿ ਜਾ। ਕੀ ਨਾਮ ਕੀ ਆ ਤੁਹਾਡਾ? ਨਾਮ ਕੀ ਆ?
ਨਾਮ ਕੀ ਹੈ ਤੁਹਾਡਾ?
ਗੁੱਲੂ।
ਗੁੱਲੂ।
ਹਾਂ।
ਠੀਕ ਆ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਹੈ?
ਕਿੱਥੋਂ ਦੇ ਰਹਿਣ ਵਾਲੇ ਹੋ?
ਗੀਤਾ।
ਗੀਤਾ ਇਹਦੀ ਭੈਣ ਦਾ ਨਾਮ ਆ ਜੀ। ਤੁਹਾਡੇ ਮੰਮੀ ਦਾ ਕੀ ਨਾਮ ਆ? ਮੰਮੀ ਦਾ ਕੀ ਨਾਮ? ਉਹ ਨਹੀਂ ਹੈਗੇ ਮੰਮੀ ਤੁਹਾਡੇ?
ਗੀਤਾ।
ਗੀਤਾ, ਠੀਕ ਆ। ਕਿੱਥੇ ਜਾਣਾ ਤੁਸੀਂ? ਜਾਣਾ ਘਰੇ ਜਾਣਾ ਆਪਦੇ?
ਹਾਂ।
ਤੁਹਾਡਾ ਪਰਿਵਾਰ ਕਿੱਥੇ ਆ?
ਬਾਬੇ।
ਹੈ?
ਬਾਬੇ।
ਤੁਸੀਂ ਆਪਣੇ ਮੰਮੀ ਡੈਡੀ ਕੋਲੇ ਜਾਣਾ?
ਹਾਂ।
ਇਹ ਤੁਹਾਨੂੰ ਜਾਣ ਨਹੀਂ ਦਿੰਦੇ ਹੈਗੇ ਮੰਮੀ ਡੈਡੀ ਕੋਲੇ।
ਹੈ?
ਜਾਣਾ ਮੰਮੀ ਡੈਡੀ ਕੋਲੇ?
ਹਾਂ।
ਤੁਸੀਂ ਇਹਨੂੰ ਛੱਡ ਦਿਓ ਵੀਰੇ, ਇਹ ਵਿਚਾਰਾ ਫਿਰੀ ਜਾਊ ਰੋਡ ਤੇ, ਕਿਉਂ ਫੜੇ ਇਹਨੂੰ ਕੋਈ?
ਖਾਲਸਾ ਜੀ, ਇੱਕ ਬੇਨਤੀ ਆ।
ਹਾਂਜੀ।
ਮੈਂ ਤੇ ਨਾਲੇ ਮੈਂਬਰ ਪੰਚਾਇਤ ਨਾਲ ਕੱਲ ਇਹਨੇ ਸਾਡੇ ਨਾਲ ਰੋਹ ਪੀਤੀ, ਇਹਨੂੰ ਆਪਾਂ ਖੁਦ ਪੁੱਛਦੇ ਵੀ ਤੁਸੀਂ ਜਾਣਾ, ਇਹ ਸਾਨੂੰ ਸਿਰਫ ਇਹੋ ਜਵਾਬ ਦਿੰਦਾ ਮੈਂ ਦਿੱਲੀ
ਠੀਕ ਠੀਕ ਆ ਵੀਰੇ, ਠੀਕ ਆ ਵੀਰੇ।
ਗੱਡੀ ਲੱਦ ਇਹਨਾਂ ਨੂੰ, ਮੇਰੇ ਨਾਲ ਆ ਕੇ ਜਿਹੜਾ ਸਾਰਾ ਗੱਡੀ ਲੱਦ
ਜਾਣਾ। ਇਹ
ਹੌਲੀ
ਚੱਲੀ
ਮਨੀਤ।
ਹੌਲੀ ਬੋਲ ਯਾਰ, ਹੌਲੀ ਬੋਲ ਯਾਰ, ਤੂੰ ਕਿਉਂ ਰੌਲਾ ਪਾਈ ਜਾਂਦਾ?
ਹਾਂਜੀ ਹਾਂਜੀ, ਤੂੰ ਆ ਜਾ, ਤੈਨੂੰ 150 ਬੰਦਾ ਦਿਖਾਉਣੇ ਆ ਜਾ ਕਿਵੇਂ ਸੇਵਾ ਕਰੀਂਦੀ ਆ ਜਾ, ਆ ਜਾ lachkani ਦਿਖਾਈਏ ਤੈਨੂੰ, ਆ ਜਾ, ਤੈਨੂੰ ਆ ਜਾ, ਆ ਜਾ ਓਏ, ਤੂੰ ਤੇ ਪਰਚਾ ਕਰਾਵਾਂਗੇ ਤੇ ਆ ਚੱਲੀ ਓਏ।
ਹੋਵਾਂਗੇ ਪੰਚਾਇਤ ਦੇ।
ਸਰਪੰਚ ਸਾਹਿਬ, ਆਪਾਂ ਗੁਰਦੁਆਰਾ ਸਾਹਿਬ ਗੱਲ ਕਰਾਂਗੇ, ਆ ਜਾਓ ਜੀ। ਸਰਪੰਚ ਸਾਹਿਬ ਕਿੱਥੇ ਨੇ?
ਨਹੀਂ ਆ ਸੀਗੇ ਸਰਪੰਚ ਸਾਹਿਬ,
ਸਰਪੰਚ ਸਾਹਿਬ, ਸਰਪੰਚ ਸਾਹਿਬ ਗੁਰਦੁਆਰਾ ਸਾਹਿਬ ਬਹਿ ਜਾਣੇ, ਆ ਜਾਓ,
ਆਜੋ।
ਨਹੀਂ ਨਹੀਂ, ਕੋਈ
ਉੱਥੇ ਗੱਲ ਕਰ ਲਾਂਗੇ।
ਇੱਥੇ ਘਰੇ ਨਹੀਂ ਬਹਿੰਦੇ ਅਗਲੇ ਦੇ,
ਗੱਲ ਨਹੀਂ,
ਆ ਜਾਓ ਜੀ, ਗੁਰਦੁਆਰਾ ਸਾਹਿਬ ਬਹਿ ਜਾਣੇ
ਘਰੇ ਨਹੀਂ ਬਹਿੰਦੇ। ਆਜੋ ਆਜੋ।
ਆਪਾਂ ਗੱਲ ਤੇ ਕਰਦੇ ਆਪਾਂ ਬੈਠੇ ਆ ਲਾਗੇ ਤੁਹਾਡੇ ਬੈਠੇ।
ਆਪਾਂ ਸਾਂਝੀ ਜਗ੍ਹਾ।
ਆਓ ਮੈਂ ਬੈਠਾ, ਆਓ
ਨਹੀਂ ਠੀਕ ਆ, ਨਹੀਂ ਕੋਈ ਗੱਲ ਨਹੀਂ, ਆ ਬੁਲਾਇਓ ਮੈਨੂੰ।
ਇੱਥੇ ਲਿਆਓ, ਆਓ ਲਿਆਓ ਇੱਕ ਮਿੰਟ ਜੀ।
ਤੁਸੀਂ ਜਾਂਦੇ ਹੋ।
ਇੱਥੇ ਲਾ ਲਓ,
ਇੱਕ ਬੰਦਾ ਇਦਾਂ ਦਾ ਹੋਇਆ ਪਿਆ।
ਤੈਨੂੰ ਕਿਹਾ ਬੰਦੇ ਦਾ ਨਾ ਪੁੱਤ ਬਣ ਕੇ ਚੁੱਪ ਕਰਕੇ ਨਾ ਇੰਨਾ ਰੌਲਾ ਨਾ ਪਾ, ਜਿਹੜੀ ਗੱਲ ਹੈ ਸਾਨੂੰ ਕਰ ਲੈਂਦੇ, ਕੀ ਗੱਲ ਹੈ?
ਰੌਲਾ ਪਾ ਕੇ ਜ਼ਿਆਦਾ ਗੱਲ ਹੁੰਦੀ ਕੋਈ।
ਕਰੋ ਜੀ ਗੱਲ, ਤੁਸੀਂ ਕੀ ਜਾਂਦੇ ਦੱਸੋ,
ਦਜਾ ਕੰਮ।
ਬਸ ਗੱਲ ਕੀ ਕਰਨੀ ਹੈ ਜੀ, ਕੋਈ ਗੱਲ ਨਹੀਂ, ਬੰਦਾ ਮਿਲ ਗਿਆ ਜੀ, ਕੋਈ ਗੱਲ ਨਹੀਂ।
ਕੀ ਦੱਸੋ, ਦੱਸੋ ਬਾਊ ਕੀ ਗੱਲ, ਕਿੱਥੋਂ ਆਏ ਪਤਾ ਤੈਨੂੰ? ਕੀ ਕਰਦੇ ਤੂੰ
ਪਹਿਲਾਂ ਦੱਸ ਪੁੱਤ, ਘਰ ਜਾਣਾ ਮੰਮੀ ਡੈਡੀ ਕੋਲੇ?
ਨਾ।
ਠੀਕ ਆ। ਮੰਮੀ ਡੈਡੀ ਦੀ ਯਾਦ ਆਉਂਦੀ ਹੈ?
ਕਿੱਥੇ ਆ?
ਮੰਮੀ ਦਾ ਕੀ ਨਾਮ ਆ ਮੰਮੀ ਦਾ?
ਗੀਤਾ।
ਗੀਤਾ, ਠੀਕ ਆ। ਕਿੱਥੇ ਆ ਮੰਮਾ?
ਦਿੱਲੀ।
ਦਿੱਲੀ, ਠੀਕ ਆ। ਤੇਰਾ ਨਾਮ ਕੀ ਆ?
ਗੱਲੂ।
ਗੁੱਲੂ। ਤੂੰ ਪੱਕਾ ਨਾਮ ਕੀ ਆ? ਇਹ ਤਾਂ ਗੁੱਲੂ ਤਾਂ ਇਹਨਾਂ ਨੇ ਰੱਖਿਆ। ਤੇਰਾ ਨਾਮ ਕੀ ਆ?
ਗੋਆ ਚੁੱਟੇ।
ਹੈ ਗੋਹਾ ਸੁੱਟੀਏ, ਇਹਦਾ ਗੋਹਾ ਸੁੱਟੀਏ ਚੱਲੂ ਵਿਚਾਰੇ ਦੇ ਹਜੇ ਦੇ। ਉਹਨਾਂ ਨਹੀਂ ਦੱਸ ਸਕਦਾ ਜੀ ਹਜੇ, ਇਹ ਦੱਸ ਦੂਗਾ ਕੋਈ ਨਾ ਜੀ। ਪਰ ਇੱਕ ਅਸਲ ਇਸ ਬੰਦੇ ਦੀ ਜ਼ਿੰਦਗੀ ਦਾ ਸਵਾਲ ਆ ਵੀਰੇ, ਜਿਹੜੀ ਅਸਲ ਗੱਲ ਆ। ਚਲੋ ਆਪਾਂ ਸਾਰੇ ਧੀਆਂ ਪੁੱਤਾਂ ਵਾਲੇ ਆ ਵੀਰੇ, ਮੇਰੇ ਖੁਦ ਦੋ ਧੀਆਂ ਨੇ ਯਾਰ, ਆਪਣੀਆਂ ਧੀਆਂ ਨੂੰ ਕੋਈ ਫੜੂਗਾ ਵੀਰੇ, ਆਪਣੇ ਪੁੱਤਾਂ ਨੂੰ ਫੜੂ? ਆਪਾਂ ਦੱਸੋ ਸੀ ਵੀਰੇ, ਆਹ ਚੰਗੀ ਗੱਲ ਆ ਵੀਰੇ।
ਮਾਂ ਪਿਓ ਤੋਂ ਮਿਲਣਾ ਚਾਹੀਦਾ ਵਾ।
ਵੀਰੇ ਇੰਨਾ ਅਵੇਅਰਨੈਸ ਆਈ ਆ ਨਾ, ਪਤਾ ਹੀ ਨਹੀਂ ਕਿੰਨੇ ਕੁ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਪਾ ਸਾਨੂੰ ਦਿੱਤੇ ਵੀ ਸਾਡੇ ਪਿੰਡ 'ਚ ਬੰਦਾ ਨਹੀਂ ਭਾਈ ਅੱਜ ਤੋਂ ਬਾਅਦ ਦਿਖੂਗਾ। ਸਾਨੂੰ ਖੁਸ਼ੀ ਹੋਈ। ਪਤਾ ਹੀ ਨਹੀਂ ਕਿੰਨੇ ਕੁ ਧੀਆਂ ਪੁੱਤ ਵਿਚਾਰੇ ਜਿਹੜੇ ਘਰੋਂ ਘਰੀ ਤੁਰ ਗਏ। ਬਾਈ ਕਹਿੰਦਾ ਤੁਹਾਨੂੰ ਸੜਕਾਂ ਤੇ ਦਿਖਾਈਏ। ਮੈਂ ਕਹਿੰਦਾ ਵੀ ਜੇ ਸੜਕਾਂ ਤੇ ਹੁੰਦੇ ਨੇ ਨਾ ਬੰਦੇ, ਉਹ ਛੇਤੀ ਘਰੇ ਪਹੁੰਚ ਜਾਂਦੇ ਨੇ। ਗੱਲ ਇਹ ਨਹੀਂ ਹੈਗੀ ਵੀ ਜੇ ਕਿਸੇ ਦੇ ਘਰੇ ਹੋਣ ਕੋਈ ਕਿਵੇਂ ਪਹੁੰਚੂਗਾ, ਤੁਸੀਂ ਦੱਸੋ। ਚਲੋ ਵੀਰੇ, ਜੇ ਕਿਸੇ ਦੇ ਘਰੇ ਹੋਊਗਾ, ਆ ਫੜੋ ਯਾਰ ਫੋਨ, ਸਾਇਲੈਂਟ ਕਰ ਲਿਓ ਜੀ ਇੱਕ ਮਿੰਟ। ਜੇ ਕਿਸੇ ਦੇ ਘਰੇ ਹੋਊਗਾ ਵੀਰੇ, ਉਹ ਕਿਵੇਂ ਪਹੁੰਚੂਗਾ, ਤੁਸੀਂ ਦੱਸੋ ਘਰੇ। ਹੁਣ ਇੱਕ ਬੰਦਾ ਬਾਈ ਦੇ ਘਰੇ ਆ ਉਰੇ, ਉਹ ਘਰੇ ਆਪਦੇ ਘਰੇ ਕਿਵੇਂ ਪਹੁੰਚੂਗਾ? ਤਾਂ 20 ਸਾਲ ਉਰੀ ਲੰਘ ਜਾਣੇ ਨੇ, 30 ਸਾਲ ਇਹਦੇ ਇੱਥੇ ਹੀ ਲੰਘ ਜਾਣੇ ਨੇ। ਜਿਹੜਾ ਮੈਂਟਲੀ ਬੱਚਾ ਨਾ ਜੀ, ਉਹਦੇ ਲਈ ਸਾਡਾ ਸਾਰਿਆਂ ਦਾ ਹੀ ਸਾਡਾ ਫਰਜ਼ ਬਣਦਾ ਇਨਸਾਨੀਅਤ ਨਾਤੇ ਵੀਰੇ। ਜੇ ਦਿਮਾਗੀ ਸਹੀ ਹੁੰਦਾ ਸੀ ਕਾਹਦਾ ਹੁੰਦੇ ਤੇ ਸਾਡੇ ਕੋਲ ਤਾਂ ਪਤਾ ਨਹੀਂ ਕਿੰਨੇ ਕੁ ਦੀ ਇਤਲਾਹਾਂ ਨੇ ਵੀਰੇ, ਕੋਈ ਕਿਹਦੀਆਂ ਦੇਈ ਜਾਂਦਾ, ਕੋਈ ਕਿਹਦੀਆਂ ਦੇਈ ਜਾਂਦਾ।
ਉਦੋਂ ਬਾਈ ਕੋਲੇ ਜਿਹੜਾ ਉਦੋਂ ਅਸੀਂ ਆਏ ਤੇ ਉਦੋਂ ਹੋਰ ਸੀ ਬੰਦਾ, ਉਦੋਂ ਵੀ ਤਾਂ ਵੀਰ ਨੇ ਲੁਕੋਈ ਸੀਗਾ ਉਹਦੇ ਚ ਆਪਣਾ ਚੁਬਾਰੇ ਚ। ਅਸੀਂ ਉਦੋਂ ਕੀ ਕਰ ਲਿਆ ਦੱਸੋ ਪਹਿਲਾਂ ਵੀਰੇ? ਨਾਲੇ ਅਸੀਂ ਉਹ ਬੰਦਿਆਂ ਦੇ ਕਿੰਨੇ ਕੁ ਪਰਚੇ ਕਰਾ ਲਏ? ਕਰਾਉਣ ਨੂੰ ਤਾਂ ਅਸੀਂ ਕਰਾ ਹੀ ਸਕਦੇ ਹਾਂ, ਕਾਨੂੰਨ ਕਿਤੇ ਅਸੀਂ, ਸਾਨੂੰ ਕਾਨੂੰਨ ਨਹੀਂ ਪਤਾ ਵੀਰੇ ਕਿ ਅਸੀਂ ਪਹਿਲਾਂ ਪਰਚੇ ਨਹੀਂ ਲੜਦੇ? ਪਰ ਸਾਡਾ ਮਕਸਦ ਹੁੰਦਾ ਵੀ ਇਹਨਾਂ ਨੂੰ ਇਹਦੇ ਮਾਂ-ਬਾਪਾਂ ਤੱਕ ਪਹੁੰਚਾ ਦਈਏ। ਪਰ ਹੁਣ ਬੰਦਾ ਆਪਣਾ ਫਰਜ਼ ਸਮਝਣ ਨੂੰ ਹੀ, ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ। ਦੱਸੋ ਅਸੀਂ ਕੀ ਕਰੀਏ ਵੀਰੇ? ਸਾਡਾ ਮਕਸਦ ਇਹ ਹੈ ਵੀਰੇ, ਤੁਹਾਡੇ ਪਿੰਡ ਜੇ ਕੋਈ ਹੋਣ ਸਾਨੂੰ ਦੇ ਦਿਓ ਜੀ। ਆਪਾਂ ਕਾਹਤੋਂ ਇਹ ਚੱਕਰ 'ਚ ਪੈਣੇ ਵੀਰੇ?
ਮਾਂ ਪਿਓ ਮਿਲਦਾ ਬਹੁਤ ਵਧੀਆ ਗੱਲ।
ਹਾਂਜੀ ਵੀਰੇ।
ਪਰਿਵਾਰ 'ਚ ਜਾਵੇ।
ਹਾਂਜੀ।
ਜਥੇਦਾਰ ਜੀ, ਇਸ ਤਰ੍ਹਾਂ ਵਾ ਵੇਖੋ, ਅਸੀਂ ਤੁਹਾਨੂੰ ਮਤਲਬ ਚਲੋ welcome ਕਰਦੇ ਹਾਂ ਪਿੰਡ ਤੁਸੀਂ ਆਏ ਜੀ, ਚਲੋ ਬੱਚਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ।
ਹਾਂਜੀ। ਜੀ ਵੀਰੇ, ਜੀ ਵੀਰੇ। ਜੀ ਵੀਰੇ।
ਕੱਲ ਨੂੰ ਤੁਹਾਨੂੰ ਇਹਦਾ ਪੇਰੈਂਟਸ ਮਾਂ ਪਿਓ ਲੱਭ ਜਾਂਦਾ।
ਜੀ ਵੀਰੇ।
ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰੋ, ਜਿੰਨੇ ਵੀ ਜੋ ਉਹ ਤਾਂ ਵੈਸੇ ਪੈਸਾ ਉਹਨਾਂ ਨੇ ਕੋਈ ਨਹੀਂ ਕੀਤਾ, ਮੈਂ ਪੁੱਛ ਕੇ ਆਇਆ ਕਿ ਰੋਟੀ ਪਾਣੀ ਕੀਤਾ ਸੀ, ਉੱਥੋਂ ਲਿਆਂਦਾ ਇਹਨੂੰ ਅੰਮ੍ਰਿਤਸਰੋਂ, ਪਰ ਕੋਈ ਪੈਸਾ ਨਹੀਂ ਇਹਦੇ ਨਾਲ ਕੀਤਾ, ਕਿਉਂਕਿ ਉਹ ਵਿਚਾਰਾ ਤੇ ਉਤਰਾ ਹੀ ਮਤਲਬ ਪਤਾ ਹੀ ਨਹੀਂ, ਠੀਕ ਹੈ ਨਾ, ਤੁਸੀਂ ਪੁੱਛ ਲਓ ਭਾਵੇਂ।
ਜੀ। ਨਹੀਂ, ਪੈਸੇ ਤਾਂ ਜੀ ਫਿਰ ਸਾਂਭ ਹੀ ਨਹੀਂ ਸਕਦਾ ਨਾ ਜੀ।
ਨਹੀਂ ਸਾਂਭ ਸਕਦਾ। ਬਾਕੀ ਇਹ ਆ ਵੀ ਰੋਟੀ ਪਾਣੀ ਉਹ ਆਂਦੇ ਅਸੀਂ ਦਿੰਦੇ ਰਹੇ ਸਾਰਾ ਕੁਝ।
ਠੀਕ ਹੈ ਜੀ।
ਬਾਕੀ ਇਹ ਆ ਵੀ ਜਦੋਂ ਇਹਦਾ ਪੇਰੈਂਟਸ ਮਿਲ ਜਾਣਗੇ ਤੇ ਜੋ ਵੀ ਉਹਨਾਂ ਕੋਲ ਸਰਦਾ ਬਣਦਾ ਹੋਊਗਾ ਉਹ ਮਤਲਬ ਵੀ ਦਵਾ ਦਾਂਗੇ।
ਹਾਂਜੀ, ਉਹ ਤਾਂ ਠੀਕ ਹੈ ਜੀ।
ਹਾਂ, ਅੱਛਾ, ਬੱਚਾ ਤੁਹਾਡੇ ਹਵਾਲੇ ਕਰ ਦਿੰਦੇ।
ਉਹ ਬਾਈ ਜਿਵੇਂ ਸਰਪੰਚ ਸਾਹਿਬ, ਠੀਕ ਆ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਆ, ਅਸੀਂ ਇੱਕ ਇੰਚ ਵੀ ਪੰਚਾਇਤ ਤੋਂ ਬਾਹਰ ਨਹੀਂ ਹੈਗੇ ਜੀ।
ਹਾਂਜੀ ਹਾਂਜੀ।
ਪਰ ਅਸੀਂ ਇਹ ਕਹਿੰਦੇ ਹਾਂ ਸਰਪੰਚ ਸਾਹਿਬ ਵੀ ਆਪਾਂ ਅੱਗੇ ਤੋਂ ਜਿਹੜੇ ਪਿੰਡ 'ਚ ਕੋਈ ਇਹੋ ਜਿਹੇ ਬੱਚੇ ਨੇ, ਸਾਨੂੰ ਤੁਸੀਂ, ਅਸੀਂ ਤੁਹਾਡੇ ਪਿੰਡ ਨਹੀਂ ਆਉਂਦੇ, ਸਾਨੂੰ ਤੁਸੀਂ ਫੋਨ ਕਰ ਦਿਓ, ਅਸੀਂ ਪਿੰਡ ਤੋਂ ਬਾਹਰ ਐਂਬੂਲੈਂਸ ਤੋਂ ਅਸੀਂ ਐਂਬੂਲੈਂਸ ਬਾਹਰ ਖੜਾ ਦਿੰਦੇ ਹਾਂ, ਸਾਨੂੰ ਤੁਸੀਂ ਦੇ ਦਿਓ ਵੀਰੇ ਯਾਰ, ਆਪਾਂ ਪਿੰਡੋਂ ਪਿੰਡੀ ਪਹੁੰਚਾ ਦਿੰਦੇ ਹਾਂ, ਗੱਲ ਖਤਮ।
ਫੋਨ ਕਰਦੇ ਰਹੇ ਆ ਤੇ ਫੋਨ ਤੁਹਾਡਾ ਬਿਜੀ ਹੁੰਦਾ ਮੇਰੇ ਕੋਲ।
ਠੀਕ ਹੈ।
ਇਹਨਾਂ ਕੀਤਾ।
ਇਹਨਾਂ ਕੋਲ ਇੱਕ ਬੰਦਾ ਆਇਆ ਸੀ ਤੇ ਉਹਨਾਂ ਗੁਰਦੁਆਰੇ ਛੱਡ ਕੇ ਗਏ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ ਜੀ। ਜਿਹੜੇ ਸੜਕਾਂ ਤੇ ਫਿਰਦੇ ਨੇ ਵੀਰੇ, ਦੇਖੋ ਇੱਕ ਹੁੰਦਾ ਮਾਨਸਿਕ ਪਰੇਸ਼ਾਨ ਬੰਦਾ। ਸਾਡੇ ਕੋਲ ਇਸ ਵਕਤ 1000 ਬੰਦੇ ਦੀ ਦਵਾਈ ਚੱਲ ਰਹੀ ਆ, 150 ਬੰਦਾ ਸਾਡੇ ਕੋਲੇ ਰਹਿੰਦਾ। ਹੁਣ ਸਾਨੂੰ ਇੱਕ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ ਹੈ ਤਾਂ ਜੋ ਹੋਰ ਬੰਦੇ ਲਿਆ ਸਕੀਏ, ਕਿਉਂਕਿ ਸਾਡੇ ਕੋਲ ਜਗ੍ਹਾ ਫੁੱਲ ਹੋ ਗਈ। ਹੁਣ ਇੱਕ ਬੰਦਾ 150 ਹੀ ਸਾਂਭ ਸਕਦਾ। ਹੁਣ ਅਸੀਂ 100 ਕੁ ਬੈੱਡ ਦਾ ਹੋਰ ਬਣਾ ਰਹੇ ਹਾਂ। ਦੂਜੀ ਗੱਲ ਵੀਰੇ, ਕੁਝ ਬੰਦੇ ਤੰਬਾਕੂ ਤੇ ਸ਼ਰਾਬ ਪੀ ਕੇ ਸੜਕਾਂ ਤੇ ਫਿਰਦੇ ਨੇ, ਉਹਨਾਂ ਨੂੰ ਅਸੀਂ ਸਾਂਭ ਨਹੀਂ ਸਕਦੇ। ਸਾਨੂੰ ਤੁਸੀਂ ਉਹ ਦਿਓ ਜਿਹਦੇ 20 ਸਾਲ ਤੋਂ ਵਿਚਾਰੇ ਦੇ ਸੰਗਲ ਲੱਗਿਆ ਵਾ, ਸਾਡੇ ਹੀ ਭਰਾ ਦੇ, ਸਾਨੂੰ ਦਿਓ, ਅਸੀਂ ਸਾਂਭਾਂਗੇ ਉਹਨੂੰ ਜੀ। ਵੀਰ ਉਹਨਾਂ ਨੇ ਕਿਹਾ ਵੀ ਤੁਸੀਂ ਦੋ ਬੰਦੇ ਨੇ, ਉਹਨਾਂ ਦੇ ਆਪਾਂ ਪਰਿਵਾਰ ਲੱਭਦੇ ਹਾਂ, ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ। ਗੁਰਦੁਆਰਾ ਸਾਹਿਬ ਬੁਲਾ ਕੇ ਆਪਾਂ ਉਹਨਾਂ ਦੀ ਵੀਡੀਓ ਇੱਕ ਪਾਉਨੇ ਆ ਤਾਂ ਜੋ ਉਹਨਾਂ ਦਾ ਜਿਹੜਾ ਪਰਿਵਾਰ ਆਪਾਂ ਨੂੰ ਮਿਲ ਸਕੇ ਤੇ ਉਹ ਆਪਦੇ ਮਾਂ-ਬਾਪਾਂ ਕੋਲੇ ਜਾ ਸਕਣ। ਚੱਲ ਵੀਰੇ ਗੋਲੂ। ਅਸੀਂ ਇਸ ਵਕਤ ਕਿਹੜਾ ਭੰਗਾਣੀ ਪਿੰਡ ਆ, ਭੰਗਾਲੀ ਕਲਾਂ ਪਿੰਡ ਦੇ ਵਿੱਚ ਆ ਜੀ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਮਜੀਠਾ ਜਿਹੜਾ ਹਲਕਾ ਮਜੀਠਾ ਜੀ, ਭੰਗਾਲੀ ਕਲਾਂ ਜੀ। ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ, ਤੁਸੀਂ ਸਾਰੇ ਭੈਣ ਭਰਾ ਨਾ ਵੀਡੀਓ ਸ਼ੇਅਰ ਕਰਿਓ। ਦੇਖੋ ਜਿਹੜੇ ਦੋ ਬੰਦੇ ਹੋਰ ਨੇ ਜੀ, ਉਹ ਤੁਹਾਡੇ ਸ਼ੇਅਰ ਕਰਨ ਦੇ ਨਾਲ 1 ਮਿੰਟ 'ਚ ਉਹਨਾਂ ਦੇ ਮਾਂ-ਬਾਪ ਮਿਲ ਸਕਦੇ ਨੇ ਤੇ ਕਿੱਡਾ ਪੁੰਨ ਦਾ ਕੰਮ ਹੋਊਗਾ ਹਨਾ, ਕਿਸੇ ਦੇ ਮਾਂ-ਬਾਪ ਨੂੰ ਬੱਚਾ ਮਿਲ ਜਾਣਾ। ਆ ਖੋਲਿਓ ਜੀ ਐਂਬੂਲੈਂਸ, ਅੱਗੇ ਬੈਠ ਵੀਰੇ। ਹਾਂ ਖੋਲ ਟਾਕੀ, ਖੜ ਜਾ ਮੈਂ ਖੋਲਦਾ। ਆ ਖੋਲੀ ਵੀਰੇ, ਬੈਠੋ ਜੀ। ਚਲੋ ਜੀ, ਚਲੋ ਜੀ, ਚਲੋ। ਠੀਕ ਆ ਵੀਰੇ, ਠੀਕ ਆ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਉੱਥੇ ਜਾਓ।
ਕਰ ਲਓ, ਕਰ ਲਓ, ਚਾਬੀ ਤੁਹਾਡੇ ਕੋਲ ਹੀ ਆ ਵੀਰੇ। ਠੀਕ ਹੈ ਵੀਰੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ। ਠੀਕ ਠਾਕ।
ਕਰ ਲਈਏ ਕਿ ਜਾਂ ਬਾਹਰ ਕਰ ਲਈਏ ਕਿ ਬਾਹਰ ਕਰ ਲਈਏ ਥੋੜੇ
ਆ ਦੇਖੋ, ਆਹ ਠੀਕ ਹੈ ਜੀ।
ਗੀਤਾ ਕੋਲ।
ਚਾਹ ਪੀਣੀ ਹੈ? ਦੇਖੋ ਹੁਣ ਵੀ ਇਹ ਕੀ ਕਹਿ ਰਿਹਾ, ਕੀ ਕਿਹਾ ਵੀਰੇ ਤੈਨੇ?
ਗੀਤਾ ਕੋਲ।
ਗੀਤਾ ਕੋਲੇ ਜਾਣਾ। ਮਤਲਬ ਵੀਰੇ ਯਾਰ ਇਹ ਮਾਸੂਮ ਬੱਚੇ ਦਾ ਆਪਾਂ ਬਚਪਨ ਖੋਏ, ਪੰਜਾਬ ਦਾ ਬੱਚਾ ਹੈ ਨਾ।
ਲੈਂਦੇ।
ਗੀਤਾ ਕੋਲ ਸ਼ਬਦ ਕੌਣ ਵਰਤੂਗਾ? ਪੰਜਾਬ ਦਾ।
ਜਦੋਂ ਪਿਛਲੀ ਵਾਰੀ ਅਸੀਂ ਬੰਦਾ ਲੈਣ ਆਏ ਸੀ ਨਾ ਸਰਪੰਚ ਸਾਹਿਬ ਭੱਲੂ ਸੂਬਿਓਂ, ਸਾਡੇ ਨਾਲ ਉਹ ਮਤਲਬ ਇਹੀ ਵੀਰਾ ਅਮਰੀਕ ਸਿੰਘ ਸੌਦੇਬਾਜ਼ੀ ਕਰਨ ਲੱਗਾ ਤੇ ਇਹਨੂੰ ਛੋਟੇ ਗੇਟ ਵਿੱਚ ਕੱਢਤਾ
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਠੀਕ।
ਅੱਗੇ ਅੰਦਰ ਜੋ ਲੱਟੇ ਜੇ
ਹਾਂ, ਮਤਲਬ ਜਦੋਂ ਅਸੀਂ ਪਿਛਲੀ ਵਾਰੀ ਆਏ ਸੀ ਤੇ ਮਤਲਬ
ਉਦੋਂ ਵੀ।
ਪਰ ਉਹਦੇ ਚ ਵੀਡੀਓ ਚ ਆਈ ਸੀ ਉਹ।
ਉਹ ਸਾਨੂੰ ਕਹਿੰਦਾ ਤੁਸੀਂ ਪਾਈ ਹੈ ਜੀ ਵਿੱਚ।
ਆਈ ਵਿੱਚ।
ਹਾਂਜੀ, ਉਹ ਕਹਿੰਦਾ ਸਾਨੂੰ ਪਰੇ, ਕਹਿੰਦਾ ਤੁਸੀਂ ਪੈਸੇ ਲੈ ਲਓ। ਇਹੀ ਬੰਦਾ ਇਹਨੂੰ ਭਜਾਤਾ ਉਹਨੇ।
ਪੀਛੇ ਨਾ ਪੀਛੇ ਹਾਂ
ਹਾਂਜੀ, ਇਹਨੂੰ ਭਜਾਤਾ ਉਹਨੇ।
ਪੀਛੇ ਦੇ ਪੀਛੇ
ਪਰ ਅੱਜ ਪਰ ਮਤਲਬ ਗੁੱਸਾ ਉਹਨੂੰ ਇਹੀ ਸੀ ਵੀ ਇਹ ਲੱਭ ਲਿਆ ਸਾਨੇ ਹੁਣ,
ਚਾਚਰੀ ਲੱਡੂ
ਤੇ ਅੱਜ ਇਹਦਾ ਹੁਣ ਪਰਿਵਾਰ ਵੀ ਮਿਲ ਜਾਣਾ ਜੀ।
ਪੀਛੇ
ਬਾਕੀ ਇਦਾਂ ਦੇ ਨਾ ਜੀ ਇਨਸਾਨ ਹੁੰਦੇ ਨੇ ਸਮਾਜ ਦੇ ਵਿੱਚ, ਜਿਹੜਾ ਉਹ ਇਨਸਾਨ ਸੀ ਜਿਹਦੇ ਘਰੋਂ ਛਡਾਇਆ ਜੀ, ਉਹਨੂੰ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ, ਗੁਰੂ ਘਰ ਬੈਠੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਬਹੁਤ ਯਕੀਨ ਆ ਜੀ ਆਪਾਂ ਨੂੰ ਵੀ ਜਿਹੜਾ ਕੋਈ ਮਾੜਾ ਕਰੂਗਾ ਨਾ, ਮਹਾਰਾਜ ਬੈਠੇ ਨੇ ਉੱਪਰ।
ਪੀਛੇ ਦਾ ਪਤਾ ਬੱਲੇ
ਕੋਰਟ ਕਚਹਿਰੀਆਂ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ ਜੀ, ਗੁਰੂ ਮਹਾਰਾਜ ਮੱਤ ਮਾਰ ਦਿੰਦੇ ਨੇ, ਧੀਆਂ ਪੁੱਤਾਂ ਦੇ ਵਿੱਚ ਕੱਢ ਦਿੰਦੇ ਨੇ ਸੱਚੇ ਪਾਤਸ਼ਾਹ ਵਾਹਿਗੁਰੂ।
ਲੋਟੀ ਦੇਗਾ
ਤੇ ਅਸੀਂ ਤਾਂ ਖੜ ਕੇ ਅਰਦਾਸ ਕੀਤੀ ਆ ਵੀ ਜਿਹੜਾ ਕਿਸੇ ਬੱਚੇ ਨਾਲ ਇਦਾਂ ਕਰੂਗਾ ਤੇ ਉਹਦੇ ਨਾਲ ਮਹਾਰਾਜ ਉਹਦੇ ਨਾਲ ਘੱਟ ਨਾ ਕਰਿਓ। ਜਿਹੜਾ ਕੋਈ ਕਿਸੇ ਦੇ ਧੀ ਪੁੱਤ ਨਾਲ ਇਦਾਂ ਕਰੂਗਾ, ਜਿਹੜਾ ਕਿਸੇ ਦੇ ਧੀ ਪੁੱਤ ਦੇ ਮੂੰਹ 'ਚ ਪ੍ਰਸ਼ਾਦਾ ਪਾਊਗਾ, ਦਾਲ ਸਬਜ਼ੀ ਪਾਊਗਾ, ਕੋਈ ਐਸੀ ਚੀਜ਼ ਪਾਊਗਾ, ਤਾਂ ਭਲਾ ਕਰਿਓ। ਪਰ ਇਦਾਂ ਦੇ ਇਨਸਾਨਾਂ ਤੇ ਸਾਨੂੰ ਤਸ਼ੱਦਦ ਨਹੀਂ ਕਰਨਾ ਚਾਹੀਦਾ। ਅਸੀਂ ਪੰਜਾਬ ਦੇ ਹਾਂ, ਨਹੀਂ ਕਰਨਾ ਚਾਹੀਦਾ। ਸਾਨੂੰ ਫੈਸਲਾ ਚੰਗਾ ਲੈਣਾ ਚਾਹੀਦਾ। ਇਦਾਂ ਦੇ ਬੱਚਿਆਂ ਨੂੰ ਛੱਡ ਦੇਣਾ ਚਾਹੀਦਾ, ਘਰੋਂ ਘਰੀ ਪਹੁੰਚਾ ਦੇਣਾ ਚਾਹੀਦਾ। ਸੋਸ਼ਲ ਮੀਡੀਆ ਬਹੁਤ ਵੱਡੀ ਤਾਕਤ ਆ, ਸਾਰੀ ਵੀਡੀਓਜ਼ ਪਾ ਕੇ ਨਹੀਂ ਇਹਦੇ ਘਰ ਮਿਲ ਜਾਣਗੇ ਆਪਾਂ ਨੂੰ। ਤੁਸੀਂ ਸ਼ੇਅਰ ਕਰੋਗੇ ਜਦੋਂ, ਹੋਰ ਬਹੁਤ ਬੱਚੇ ਨੇ ਪਿੰਡੋਂ ਪਿੰਡੀ। ਹਾਂਜੀ, ਲੱਡੂ।
ਲੱਡੂ ਦੇ
ਉੱਥੇ ਕੰਮ ਕੀ ਕੀ ਕਰਦਾ ਸੀ?
ਗੋਆ
ਗੋਹਾ। ਓਕੇ। ਤੇ ਹੈ ਹੱਥ ਦਿਖਾਇਓ, ਤੁਹਾਡੇ ਹੱਥ ਦਿਖਾਇਓ।
ਹਮ ਦਿਲ ਦਿਲ।
ਆ ਦੇਖਿਓ ਤੁਸੀਂ, ਆ 20 ਕੁ ਸਾਲ ਦੇ ਬੱਚੇ ਦੇ ਹੱਥ ਦੇਖ ਲਿਓ ਜੀ ਤੁਸੀਂ, ਆ ਤੁਹਾਡੇ ਸਾਹਮਣੇ ਨੇ ਵੀ। ਹੁਣ ਤੁਸੀਂ ਦੇਖ ਲਿਓ ਜੀ ਵੀ ਇਹ ਕੈਦ ਨਹੀਂ ਹੈਗੀ ਤਾਂ ਹੋਰ ਕੀ ਆ। ਆ 20 ਕੁ ਸਾਲ ਦੇ ਬੱਚੇ ਦੇ ਹੱਥ ਨੇ, ਆ ਮੇਰੇ ਹੱਥ ਨੇ ਲਓ। ਕਿਸੇ ਵੀ ਇਨਸਾਨ ਦੇ, ਮੈਂ ਕਹਿੰਦਾ ਬਾਈ ਹੁਣ ਵੀ ਸਾਰੇ ਕੰਮ ਕਰਦੇ ਨੇ, ਕਿਸੇ ਦੇ ਵੀ ਹੱਥ ਇੰਨੇ ਹਾਰਡ ਨਹੀਂ ਹੋਣੇ। ਮੈਂ ਕਹੂੰਗਾ ਦੇਖੋ ਇੱਕ ਵਾਰੀ ਦੇਖੋ, 20 ਕੁ ਸਾਲ ਦਾ ਬੱਚਾ, ਇਹਦੇ ਮਤਲਬ ਇਹਨੇ ਚੱਕਣਾ ਕੀ ਆ ਗੋਹਾ। ਤੇ ਇਹ ਤਾਂ ਇਹਦੇ ਕੱਪੜੇ ਕੁੱਪੜੇ ਚੇਂਜ ਕਰਕੇ ਲੈ ਕੇ ਆਇਆ ਸੀ ਅੰਦਰੋਂ, ਉਹ ਇੱਕੋ ਗੰਡਾਸਾ ਜਿਹਾ ਲੈ ਕੇ ਆਇਆ ਸੀ ਮਾਰਨ ਲਈ। ਮਤਲਬ ਇਦਾਂ ਦੇ ਇਨਸਾਨ ਵਸਦੇ ਨੇ, ਕਿਸੇ ਦੇ ਧੀ ਪੁੱਤ ਨੂੰ ਫੜਨਾ ਤੇ ਫਿਰ ਆਹ ਕੁਛ ਕਰਕੇ ਦਿਖਾਉਣਾ, ਤੇ ਉਹਨਾਂ ਦੇ ਧੀਆਂ ਪੁੱਤਾਂ ਨਾਲ ਇਹੀ ਕੁਛ ਕਰਾ ਦਿੰਦਾ ਪਰਮਾਤਮਾ। ਲਿਆਓ ਜੀ ਬਾਬਾ ਜੀ।
ਇਹ ਉਦੋਂ ਵੀ ਤੁਹਾਨੂੰ ਦਿਖਾਇਆ ਸੀ ਨਾ ਜਦੋਂ ਬਾਰੀ ਭਾਈਆਂ
ਕਰਦਾ ਮੈਂ।
ਹਾਂ ਲੈ ਜੀ।
ਘਰੋਂ ਖੜਿਆ ਸੀਗਾ।
ਹਾਂਜੀ ਸੰਗਤ ਜੀ,
ਵੇਖ ਲਓ, ਇਹਦੇ ਕੋਲ ਨਹੀਂ ਗੋਹਾ ਸਟਾਉਂਦੇ, ਵੇਖ ਲਓ।
ਚਲੋ, ਇਹ ਆ ਜੀ ਵੀਰ, ਇਸ ਵੀਰ ਦਾ ਇਹ ਪਿਛਲੀ ਵਾਰੀ ਆਪਾਂ ਦਿਖਾਈ ਸੀ ਫੋਟੋ।
ਹਾਂਜੀ ਹਾਂਜੀ, ਵਿਖਾ ਲਈ ਸੀ।
ਹਾਂਜੀ, ਪਲੀਜ਼ ਇਹਨੂੰ ਸ਼ੇਅਰ ਕਰ ਦਿਓ ਜੀ। ਇਹ ਵੀ ਬੰਦੇ ਨੂੰ ਅਸੀਂ ਲੈ ਕੇ ਚੱਲੇ ਹਾਂ ਜੀ। ਇਹਦਾ ਕੀ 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 ਨਾਮ ਆ ਵੀਰੇ ਤੇਰਾ? ਹੈ?
ਪੰਕਜ।
ਪੰਕਜ। ਕਿੱਥੋਂ ਦਾ ਰਹਿਣ ਵਾਲਾ?
ਉਹ ਦਰਵਾਸੀ।
ਇਹ ਮਾੜਾ ਨੇੜੇ ਹੋ ਕੇ ਦਿਖਾਇਓ ਚਿਹਰਾ। ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂ, ਦਰਵਾਸੀ।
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 ਹੈਂ? ਡੇਰਾ ਬਸੀ।
ਡੇਰਾ ਬੰਸੀ।
ਇਹ ਡੇਰਾ ਬਸੀ।
ਬਸੀ।
ਪਿਤਾ ਦਾ ਕੀ ਨਾਮ ਆ?
ਹਾਂ, ਪਿਤਾ ਦਾ ਨਾਮ।
ਹੈ?
ਇਹਦਾ
ਇੱਕ ਮਿੰਟ ਵੀਰੇ, ਪਿਤਾ ਦਾ ਕੀ ਨਾਮ ਆ ਵੀਰੇ?
ਦੱਸ ਦੱਸਦਾ ਦੱਸ।
ਇੱਕ ਮਿੰਟ, ਇੱਕ ਮਿੰਟ, ਬੋਲਿਓ ਨਾ ਜੀ, ਇੱਕ ਮਿੰਟ। ਪਿਤਾ ਕਾ ਕੀ ਨਾਮ ਹੈ? ਪਿਤਾ ਦਾ ਕੀ ਨਾਮ ਹੈ ਵੀਰੇ? ਹੈ?
ਬਿਲੰਦਰ।
ਬਰਿੰਦਰ। ਮਾਤਾ ਦਾ ਕੀ ਨਾਮ ਹੈ?
ਹਾਂ, ਮਾਤਾ ਰੇਣੂ ਦੇਵੀ।
ਹੈ?
ਰੇਣੂ ਦੇਵੀ।
ਕਿਹੜੀ?
ਮਾਤਾ ਨਾਮ ਰੇਣੂ ਦੇਵੀ ਹੋਗਾ।
ਰੇਨੂ ਦੇਵੀ। ਰੇਨੂ ਦੇਵੀ ਮਾਤਾ ਦਾ ਨਾਮ ਦੱਸਿਆ ਜੀ। ਪਿਤਾ ਤੁਹਾਡਾ ਕੀ ਨਾਮ ਆ? ਤੁਹਾਡਾ ਆਪਦਾ ਕੀ ਨਾਮ ਆ?
ਪੰਕਜ ਨਾਮ।
ਪੰਕਜ। ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਉਹ ਦਰਵਾਸੀ।
ਡੇਰਾ ਬਸੀ। ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਬਗਨ ਬਗਨ।
ਭੈਣ ਹੈਗੀ ਭੈਣ?
ਹਾਂ, ਜੋਤਿਸ ਸਿਮ ਜੋਤੀ ਹੈਗਾ।
ਹੈਂ? ਕੀ ਨਾਮ ਆ ਭੈਣ ਦਾ?
ਭੈਣ ਜੋਲਿਨ।
ਹੂੰ?
ਸਿਮਰਨ ਨਾਮ।
ਕੀ?
ਜੋਲਿਨ ਸਿਮਰਨ।
ਸਿਮਰਨ, ਭੈਣ ਦਾ ਸਿਮਰਨ ਨਾਮ ਦੱਸਿਆ ਜੀ। ਅੱਛਾ, ਭਰਾ ਹੈਗਾ ਕੋਈ ਭਰਾ?
ਪਵਨ ਨਾਮ।
ਭਰਾ ਦਾ ਕੀ ਨਾਮ ਆ?
ਪਵਨ।
ਹੈ?
ਪਵਨ।
ਭਗਵਾਨ।
ਪਵਨ ਪਵਨ।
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 ਪਵਨ, ਓਕੇ। ਘਰ ਕਹਾਂ ਹੈ ਆਪਕਾ? ਪਿੰਡ ਕਿੱਥੇ ਆ ਵੀਰੇ? ਪਿੰਡ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਹੁਣ ਤਾਂ ਜੀ ਸੰਗਤ ਜੀ, ਜਿੰਨਾ ਕੁਛ ਇਸ ਵੀਰ ਨੇ ਦੱਸਤਾ ਨਾ ਜੀ, ਸ਼ੇਅਰ ਕਰ ਦਿਓ ਫਟਾਫਟ, ਇਸ ਵੀਰ ਦਾ ਘਰ ਮਿਲ ਜੇ। ਤੇ ਦੂਜਾ ਇਹ ਬੱਚਾ ਜਿਹੜਾ ਆਪਾਂ ਨੇ ਘਰ ਤੋਂ ਛਡਾਇਆ, ਮਾੜਾ ਜਿਹਾ ਟੋਪੀ ਤਾਰ ਕੇ ਇਹਨੂੰ ਦਿਖਾਇਆ ਜਾਵੇ, ਇਹਦਾ ਚਿਹਰਾ, ਟੋਪੀ ਫੜਿਓ ਜੀ, ਤਾਂ ਜੋ ਇਸ ਬੱਚੇ ਦੀ ਪਹਿਚਾਣ ਹੋ ਜੇ। ਮਾੜਾ ਖੜੇ ਹੋ ਜਾਓ ਵੀਰੇ। ਗੋਲੂ ਵੀਰੇ, ਉਧਰ ਨੂੰ ਦੇਖੋ ਵੀਰੇ। ਇਸ ਬੱਚੇ ਦਾ ਘਰ ਲੱਭਣਾ ਬਹੁਤ ਜ਼ਰੂਰੀ ਹੈ ਜੀ। ਪਿਛਲੇ 2-3 ਸਾਲ ਤੋਂ ਇਹ ਭਗਾਣੀ, ਭਗਾਣੀ ਕਿਹੜਾ ਪਿੰਡ ਹੈ ਜੀ? ਭੰਗਾਲੀ ਕਲਾਂ ਦੇ ਵਿੱਚ ਸੀਗਾ ਜੀ। ਉਸ ਬੰਦੇ ਦਾ ਕੀ ਨਾਮ ਸੀ ਜੀ? ਅਮਰੀਕ ਸਿੰਘ ਦੇ ਘਰ ਦੇ ਵਿੱਚ ਸੀਗਾ ਜੀ। ਇਸ ਬੱਚੇ ਦੇ ਹੈਗੀ ਤਸ਼ੱਦਦ ਸੀਗੀ ਜੀ, ਕਿਉਂਕਿ ਘਰ 'ਚ ਰੱਖਣਾ ਜੀ, ਇਹ ਤੋਂ ਗੋਹਾ ਕੂੜਾ ਚੁਕਾਉਣਾ। ਇਹ ਤੁਹਾਨੂੰ ਪਹਿਲਾਂ ਵੀ ਹੱਥ ਦਿਖਾਏ ਨੇ, ਆ ਦਿਖਾਇਓ ਹੱਥ, ਤੇ ਤੁਸੀਂ ਹੁਣ ਦੁਬਾਰਾ ਫੇਰ ਦੇਖੋ। ਇਦਾਂ ਦੇ ਹੱਥ ਜਿੰਨੇ ਵੀ ਬੰਦੇ ਖੜੇ ਨੇ, 15 ਬੰਦੇ, 15 ਚੋਂ 15 ਬੰਦਿਆਂ ਦੇ ਇਦਾਂ ਦੇ ਹੱਥ ਨਹੀਂ ਹੈਗੇ। ਜੇ ਕੋਈ ਇਦਾਂ ਦੇ ਹੱਥ ਦਿਖਾ ਜਾਵੇ, ਬਾਪੂ ਜੀ ਤੁਹਾਡੇ ਦਿਖਾਇਓ, ਤੁਸੀਂ ਸਾਰੀ ਜ਼ਿੰਦਗੀ ਕੰਮ ਕੀਤਾ, ਦਿਖਾਇਓ। ਨਹੀਂ ਮਤਲਬ ਹੀ ਨਹੀਂ ਤੁਹਾਡੇ ਹੱਥ ਵੀ। ਸਰਪੰਚ ਸਾਹਿਬ ਤੁਹਾਡੇ ਦਿਖਾਇਓ। ਲਓ ਮੇਰੇ ਹੱਥ ਦੇਖੋ ਤੁਸੀਂ, ਦੇਖੋ ਹੋਰ ਕੰਮ ਭਾਰੀ ਕਰ, ਤੁਹਾਡੇ ਦਿਖਾਇਓ ਮੈਂਬਰ ਸਾਹਿਬ। ਆ ਲਓ, ਇਹਨਾਂ ਦਾ ਵੀ ਨਹੀਂ ਹੈਗੇ। ਤੁਸੀਂ ਦੇਖੋ, ਇੱਕ 20 ਸਾਲ ਦੇ ਬੱਚੇ ਦੇ ਇਦਾਂ ਦੇ ਹੱਥ ਨੇ ਤੇ ਕਿੰਨਾ ਕੰਮ ਕਰ ਦਊ। ਹੈ ਜੀ, ਆਜੋ। ਨਹੀਂ, ਉਹਦੇ ਨਹੀਂ ਹੈਗੇ। ਠੀਕ ਹੋ ਵੀਰੇ? ਤੇ ਸਾਡੀ ਬੇਨਤੀ ਇਹ ਆ ਜੀ, ਇਸ ਬੱਚੇ ਦੇ ਦੋਨਾਂ ਦਾ ਆਪਾਂ ਪਰਿਵਾਰ ਲੱਭਣਾ, ਫਟਾਫਟ ਸ਼ੇਅਰ ਕਰਿਓ ਜੀ। ਜਿਹੜੇ ਬੰਦੇ ਨੇ ਇਸ ਬੱਚੇ ਨੂੰ ਗੁਲਾਮ ਬਣਾ ਕੇ ਰੱਖਿਆ ਸੀਗਾ, ਉਹ ਥੋੜਾ ਜਿਹਾ ਗੰਡਾਸਾ ਜਿਹਾ ਲੈ ਕੇ ਆਉਂਦਾ ਸੀ ਮਾਰਨ ਲਈ ਜੀ। ਅਸੀਂ ਗੁਰੂ ਘਰ ਖੜੇ ਹਾਂ ਜੀ, ਉਹ ਬੰਦੇ ਦਾ ਭੁਲੇਖਾ ਕੋਈ ਹੋਵੇ, ਸਾਡਾ ਲੜਨਾ ਕੰਮ ਨਹੀਂ ਹੈਗਾ। ਸਾਡਾ ਕੰਮ ਆ ਸਿਰਫ ਇਹਨਾਂ ਨੂੰ ਸਿੱਧੇ ਰਸਤੇ ਆ ਇਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ ਜੀ। ਉਸ ਵੀਰ ਦੇ ਕੋਈ ਮਨ 'ਚ ਭੁਲੇਖਾ ਹੋਵੇ ਤਾਂ ਕਦੇ ਵੀ ਖਾਲਸਾ ਸਿੰਘ ਕਿਸੇ ਤੋਂ ਡਰਦੇ ਨਹੀਂ ਤੇ ਨਾ ਕਿਸੇ ਨੂੰ ਡਰਾਉਂਦੇ ਨੇ। ਅਸੀਂ ਕਿਉਂ ਕਿਸੇ ਨੂੰ ਡਰਾਉਣਾ ਤੇ ਕਿਉਂ ਕਿਸੇ ਤੋਂ ਡਰਨਾ? ਪਰ ਸਾਡਾ ਕੰਮ ਹੈਗਾ ਸਿਰਫ ਇਹਨਾਂ ਬੱਚਿਆਂ ਨੂੰ ਘਰੋਂ ਘਰੀ ਪਹੁੰਚਾਉਣਾ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸਾਰੇ ਵੀਰਾਂ ਦਾ। ਬਾਬਾ ਜੀ ਸਾਡੇ ਸਤਿਕਾਰਯੋਗ ਗੁਰੂ ਘਰ 'ਚ ਖੜੇ ਆ ਜੀ। ਹਾਂਜੀ, ਇੱਕ ਮਿੰਟ ਵੀਰ ਜੀ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਇੱਕ ਵੀਰ ਹੋਰ ਸਾਨੂੰ ਜਿਹੜਾ ਦਿੱਤਾ ਤੇ ਇਹਦਾ ਵੀ ਜਿਹੜਾ ਘਰ ਮਿਲੂਗਾ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਹਾਂਜੀ ਵੀਰ, ਤੁਹਾਡਾ ਸ਼ੁਭ ਨਾਮ ਵੀਰੇ?
ਮੈਂ ਹਰਦੀਪ ਸਿੰਘ ਜੀ, ਮੌਜੂਦਾ ਸਰਪੰਚ ਭੰਗਾਲੀ ਕਲਾਂ। ਸੋ ਬਾਬਾ ਜੀ ਜੋ ਪਟਿਆਲੇ ਤੋਂ ਚੱਲ ਕੇ ਆਏ ਨੇ ਸਾਡੇ ਨਗਰ ਵਿੱਚ, ਸੋ ਇਹਨਾਂ ਨੇ ਇੱਕ ਸਾਡੇ ਵੀਰ ਅਮਰੀਕ ਸਿੰਘ ਦੇ ਘਰੋਂ ਇਹ ਬੱਚੇ ਨੂੰ ਲਿਆ ਹੈ। ਜੋ ਬਾਬਾ ਜੀ ਨੇ ਦੱਸਿਆ ਬਿਲਕੁਲ ਸੱਚਾਈ ਹੈ ਕਿ ਇਸ ਬੱਚੇ ਨਾਲ ਕਦੀ ਕੋਈ ਕੁੱਟਮਾਰ ਨਹੀਂ ਹੋਈ। ਬਾਕੀ ਇਹ ਹੈ ਕਿ ਇੱਕ ਇਹ ਬੱਚੇ ਦੇ ਨਾਲ ਗੁਰਦੁਆਰਾ ਟਾਹਲੀ ਸਾਹਿਬ ਤੋਂ ਬਾਬਾ ਜੀ ਨੇ ਖੁਦ ਇਹਨਾਂ ਨਾਲ ਬੱਚਾ ਤੋਰਿਆ ਵੀ ਚਲੋ ਇਹਦਾ ਪਰਿਵਾਰ ਮਿਲ ਜਾਵੇ। ਅਸੀਂ ਬਾਬਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਇਹ ਤੁਹਾਡੀ ਪਹਿਲ ਕਦਮੀ ਹੈ, ਜੋ ਮੰਦਬੁੱਧੀ ਜਾਂ ਬੰਧੂਆ ਮਜ਼ਦੂਰ ਨੂੰ ਛਡਾਉਣਾ, ਇਹ ਇੱਕ ਇਨਸਾਨੀਅਤ ਦਾ ਫਰਜ਼ ਬਣਦਾ ਆ ਕਿ ਅਸੀਂ ਆਪਣਾ ਫਰਜ਼ ਸਮਝੀਏ। ਔਰ ਜਿਹੜੀ ਸੁਸਾਇਟੀ ਇਹ ਕੰਮ ਕਰ ਰਹੀ ਹੈ, ਪੂਰੇ ਵਰਲਡ ਦੇ ਵਿੱਚ ਫੇਮਸ ਆ ਔਰ ਬਹੁਤ ਵਧੀਆ ਕੰਮ ਕਰ ਰਹੇ ਨੇ ਕਿ ਜਿਹੜੇ ਗਰੀਬਾਂ, ਮਜ਼ਲੂਮਾਂ, ਬੰਧੂਆ ਮਜ਼ਦੂਰ ਜਾਂ ਮੰਦਬੁੱਧੀ ਬੱਚਿਆਂ ਨੂੰ ਉਹਨਾਂ ਦਾ ਇਲਾਜ ਵੀ ਕਰਾ ਰਹੇ ਨੇ, ਉਹਨਾਂ ਦੀ ਦੇਖਭਾਲ ਵੀ ਕਰ ਰਹੇ ਨੇ ਔਰ ਉਹਨਾਂ ਦੇ ਪਰਿਵਾਰ ਤੱਕ ਪੁੱਜਦਾ ਵੀ ਕਰ ਰਹੇ ਨੇ। ਅਸੀਂ ਇਹਨਾਂ ਦੇ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਵੀ ਅਸੀਂ ਪੰਚਾਇਤ ਵੱਲੋਂ ਪੂਰਾ ਇਹਨਾਂ ਨੂੰ ਸਹਿਯੋਗ ਦੇਣ ਦਾ ਭਰੋਸਾ ਦਿਵਾਉਂਦੇ ਹਾਂ, ਤਾਂ ਕਿ ਜਿੱਥੇ ਵੀ ਸਾਡੀ ਲੋੜ ਹੈ ਆਪਾਂ ਵੀ ਹਾਜ਼ਰ ਹਾਂ, ਕਿਉਂਕਿ ਮੈਂ ਐਜ ਏ ਸੋਸ਼ਲ ਵਰਕਰ 15 ਸਾਲ ਤੋਂ ਲਗਾਤਾਰ ਕੰਮ ਕਰ ਰਿਹਾ ਹਾਂ ਔਰ ਇਸ ਕੰਮ ਵਾਸਤੇ ਸਾਡੀ ਪਹਿਲ ਕਦਮੀ ਹੋਵੇਗੀ। ਅਸੀਂ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਗਿਆ ਵਾਂ।
ਬਾਬਾ ਜੀ, ਨੇ ਜੀ ਤਿੰਨ ਬੰਦੇ।
ਮੇਰੇ ਕੋਲ ਗੱਡੀ ਆ, ਗੱਡੀ ਮੇਰੇ ਕੋਲ ਸੀ, ਮੈਂ ਗੱਡੀ ਲੈ ਕੇ ਮੰਗਣੇ ਤੇ ਲਿਆਉਂਦਾ। ਪਰਿਵਾਰ ਜਿਹੜੇ ਸਹੁਰੇ ਉਹ ਵੀ ਠੀਕ ਠਾਕ ਸਿੱਖ ਪਿੰਡ 'ਚ ਲੱਗ ਗਏ।
ਇੱਕ ਹੋਰ ਬੰਦਾ ਲੈਣ ਗਏ ਨੇ ਜੀ ਵੀਰ ਹੋਣੀ। ਉਸ ਬੰਦੇ ਨੇ ਰੱਖਿਆ ਵਾ ਤੀ ਜਿਹੜਾ ਲੈ ਕੇ ਆਇਆ ਜੀ ਪਹਿਲਾਂ ਵੀ ਜੀ, ਉਸੇ ਨੇ ਰੱਖੇ ਹੋਏ ਨੇ ਨਾ ਜੀ ਬੰਦੇ। ਉਹ ਇੱਕ ਬੰਦਾ ਹੋਰ ਆ ਜੀ। ਚਲੋ ਮੰਨੇ ਨੇ ਜੀ, ਇੰਨਾ ਹੀ ਬਹੁਤ ਧੰਨਵਾਦ ਹੈ। ਹੋ ਸਕਦਾ ਉਸ ਬੱਚੇ ਦਾ ਵੀ ਵਿਚਾਰੇ ਦਾ ਘਰ ਮਿਲ ਜਾਵੇ ਜੀ। ਸਾਨੂੰ ਤਾਂ ਖੁਸ਼ੀ ਬਹੁਤ ਹੋਣੀ ਜਦੋਂ ਇਹ ਮਾਵਾਂ ਕੋਲੇ ਚੱਲ ਜਾਣਗੇ ਪਰਿਵਾਰ 'ਚ। ਉੱਥੇ ਗਰੀਬ ਰਹੇ ਇਨਸਾਨ, ਅਮੀਰ ਰਹੇ, ਗਰੀਬੀ ਅਮੀਰੀ ਮੈਟਰ ਨਹੀਂ ਕਰਦੀ। ਮੈਟਰ ਸਾਡੇ ਲਈ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਉਹ ਪਰਿਵਾਰ ਆ। ਜਦੋਂ ਇਹ ਤਿੰਨ ਦੇ ਤਿੰਨ ਮੈਂਬਰ ਪਰਿਵਾਰ 'ਚ ਪਹੁੰਚ ਗਏ, ਕਿੱਡੀ ਖੁਸ਼ੀ ਦੀ ਗੱਲ ਹੋਣੀ ਆ ਸਾਡੇ ਲਈ। ਗੁਰੂ ਸਾਹਿਬ ਕਿਰਪਾ ਕਰਨ। ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਆ, ਗੁਰੂ ਘਰ 'ਚ, ਇਹ ਚੜ੍ਹਦੀ ਕਲਾ ਹੋ ਜਾਣੀ ਆ ਜੀ। ਉਹ ਲੈ ਆਏ ਬੰਦਾ, ਲੈ ਆਏ ਬੰਦਾ, ਲੈ ਆਏ, ਲੈ ਆ, ਲੈ ਕੇ ਆਏ ਨੇ ਜੀ ਇੱਕ ਹੋਰ ਬੰਦਾ। ਤੁਸੀਂ ਆਪੇ ਦੇਖ ਲਓ ਸੰਗਤ ਜੀ, ਕਿਵੇਂ ਕਿਉਂ ਇਹ ਚੀਜ਼ ਹੁੰਦੀ ਹੈ ਜੀ ਸਾਡੇ, ਤਾਂ ਇਹ ਹੋਣੀ ਨਹੀਂ ਚਾਹੀਦੀ। ਇਹ ਇਕੱਲਾ। ਉਹ ਵੀਰੇ ਕਿਵੇਂ ਆ, ਕੀ ਹਾਲ ਨੇ ਤੇਰੇ? ਕਿਹੜਾ ਪਿੰਡ ਆ?
ਇੱਧਰ ਕਿਹੜਾ ਪਿੰਡ ਆ? ਇੱਧਰ ਨੂੰ ਦੇਖੋ, ਇੱਧਰ ਉਹ ਦੇਖੋ, ਉਹ ਦੇਖੋ, ਉਹ ਦੇਖੋ, ਇੱਧਰ ਦੇਖਿਓ, ਇੱਧਰ ਦੇਖੀ ਵੀਰੇ। ਪਿੰਡ ਕਿਹੜਾ ਵੀਰੇ, ਪਿੰਡ ਕੀ ਨਾਮ ਆ? ਹੈ? ਇਹ ਕੀ ਨਾਮ ਆ ਤੇਰਾ ਵੀਰੇ, ਕੀ ਨਾਮ ਆ? ਮਾੜਾ ਗੱਲ ਕਰਕੇ ਦੇਖਿਓ ਤੁਸੀਂ।